ਗਿਆਨੀ ਜੈਲ ਸਿੰਘ ਜੀ ਕੇ ਵਿਚਾਰਾਂ ਮਾ ਵੀ ਆਪਾਂ ਨੇ ਸੁਣਿਆ ਕਿ ਮਾਤਾ ਜੀ ਕਾ ਜੋ ਪੁਰਾਤਨ ਨਾਮ ਵੀ ਮਾਤਾ ਸਾਹਿਬ ਦੇਵਾ।
ਸਾਹਿਬ ਦੇਵਾ, ਉਹੀ ਰਹੂਗਾ, ਉਹੀ ਰਹੂਗਾ, ਕਿਉਂ ਰਹੂਗਾ ਉਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਆਪਾਂ ਪਹੁੰਚੇ ਹਾਂ ਜੀ ਨਵਾਂ ਗਾਉਂ ਹਰਿਆਣਾ, ਅੰਬਾਲੇ ਤੇ ਬਰਵਾਲਾ ਰੋਡ ਕੇ ਉੱਪਰ ਪਿੰਡ ਹੈ ਨਵਾਂ ਗਾਉਂ, ਜਹਾਂ ਸੀ ਬੁੱਢਾ ਦਲ ਕੀ ਛਾਉਣੀ ਹੈ। ਮਹਾਕਾਲ ਬਾਬਾ ਰਾਮ ਸਿੰਘ ਜੀ, ਜਿਨਕੇ ਆਪਾਂ ਅੱਜ ਰੂਬਰੂ ਹੋਏ ਆ। ਬਾਬਾ ਜੀ ਗੈਲ ਕਰਾਂਗੇ ਵਿਚਾਰਾਂ ਕੀ ਸਾਂਝ। ਬਾਬਾ ਜੀ, ਸਵਾਗਤ ਹੈ ਜੀ ਆਪਕਾ।
ਚੜ੍ਹਦੀ ਕਲਾ, ਮਹਾਰਾਜ ਭਲਾ ਕਰੇ ਪਾਤਸ਼ਾਹ।
ਹੋਰ ਬਾਬਾ ਜੀ, ਸਿਹਤਾਂ ਠੀਕ ਜੀ?
ਸਿਹਤ ਠੀਕ ਹੈ ਜੀ, ਚੜ੍ਹਦੀ ਕਲਾ।
ਬਾਬਾ ਜੀ, ਉਰਾ ਆਪਣਾ ਸਥਾਨ ਹੈ ਜੀ, ਬੁੱਢਾ ਦਲ ਕੀ ਛਾਉਣੀ ਹੈ। ਬਹੁਤ ਸਾਰੇ ਸਿੰਘਾਂ ਨੂੰ ਨਹੀਂ ਪਤਾ ਹੈ, ਇਸ ਕਰਕੇ ਆਪਾਂ ਉਨ ਤੱਕ ਵੀ ਸੰਦੇਸ਼ ਪਹੁੰਚ ਜਾ, ਅੱਜ ਆਪਕੇ ਪਾਸ ਆਏ ਹਾਂ ਜੀ।
ਇਹ ਛਾਉਣੀ ਹੈ ਜੀ ਜਿਹੜੀ, ਇਹ ਟੋਡਾ ਸਾਹਿਬ ਫੌਜਾਂ ਨੇ 11 ਸਾਲ ਲਾਏ ਹੈ।
ਹਾਂਜੀ। ਚੜ੍ਹਦੀ ਕਲਾ ਜੀ।
ਟੋਡਾ ਸਾਹਿਬ ਜਦੋਂ ਫੌਜਾਂ ਨੇ 11 ਸਾਲ ਲਾਏ ਹੈ, ਉੱਥੇ ਥੋੜ੍ਹਾ ਜਿਹਾ ਆਪਸ ਵਿੱਚ ਉਹਨਾਂ ਨੇ ਕੋਈ ਐਸੀ ਗੱਲਬਾਤ ਹੋ ਗਈ, ਬਾਉਂਡਰੀ ਢਾਹ ਦਿੱਤੀ।
ਅੱਛਾ ਜੀ।
ਦੁਬਾਰਾ ਉਹਨੇ ਆਪਣੇ ਕੇਸਾਂ ਮਾ, ਜ਼ਮੀਨ ਕੇ ਕੇਸਾਂ ਮਾ, ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਇਹ ਬਾਉਂਡਰੀ ਸਾਰੀ ਬਣਾ ਲੈਂਗੇ, ਸਾਰੀ ਜਗ੍ਹਾ ਮੱਲ ਲੈਂਗੇ ਆ।
ਹਾਂਜੀ।
ਫਿਰ ਫੌਜਾਂ ਨੇ ਕਿਹਾ ਵੀ ਰਜਿਸਟਰ ਕਰਾਓ ਭਾਈ ਇਹਨੂੰ, ਬਾਹਰ ਜਿਹੜੀ ਜਗ੍ਹਾ ਹੈ ਇਹਨੂੰ ਰਜਿਸਟਰ ਕਰਾਓ।
ਹਾਂਜੀ।
ਉਹ ਫਿਰ ਮੈਂਨੇ ਲਿਖ ਕੇ ਲੈ ਲਈ, ਉਹ ਲਿਖ ਕੇ ਲੈ ਲਈ, ਰਜਿਸਟਰ ਕਰਾਤੀ। ਰਜਿਸਟਰ ਕਰਾਤੀ, ਫਿਰ ਸਾਨੂੰ ਫੌਜਾਂ ਨੇ ਸਾਥ ਨਹੀਂ ਦਿਆ ਹੈਗਾ। ਬੜੇ ਬਾਬਾ ਜੀ ਕੋਲ, ਬਾਬਾ ਸੰਤਾ ਸਿੰਘ ਕੋਲ ਗਿਆ ਮੈਂ, ਉਹਨਾਂ ਨੇ ਚਿੱਠੀ ਦੇ ਦਿੱਤੀ ਵੀ ਜਾਓ ਜਥੇਦਾਰਾਂ ਨੂੰ, ਛੋਟੇ ਜਿਹੜੇ ਜਥੇਦਾਰ ਮਲਕੀਤ ਸਿੰਘ, ਉਹਨਾਂ ਨੂੰ ਕਹਿ ਦਿਓ ਵੀ ਸਾਥ ਦੇਣ, ਗੁਰਮਤਾ ਕਰਕੇ ਉਹਨਾਂ ਨੂੰ ਠੀਕ ਕਰਕੇ ਆਉਣ।
ਠੀਕ ਹੈ ਜੀ।
ਚਲੋ ਜੀ, ਕੋਈ ਨਹੀਂ ਆਇਆ, ਫਿਰ ਨਾ ਆਇਆ ਤਾਂ ਫਿਰ ਫੌਜਾਂ ਨੂੰ ਮਹਾਰਾਜ ਦਾ ਹੁਕਮ ਹੋ ਗਿਆ ਵੀ ਚੱਲ ਚਲੀਏ ਉਹਦੇ ਤੇ ਬਸ। ਫਿਰ ਮਹਾਰਾਸ਼ਟਰ ਚਲੇ ਗਏ ਮਾਤਾ ਸਾਹਿਬ ਦੇ। ਜਦੋਂ ਮਾਤਾ ਸਾਹਿਬ ਦੇ ਚਲੇ ਗਿਆ, ਉੱਥੇ ਆਪਣੀ ਸੇਵਾ ਮਿਲ ਗਈ। ਇੱਧਰ ਉੱਧਰ ਰੌਲਾ ਪਿਆ ਇਸ ਵਾਰ ਵੀ ਬਾਬਾ ਜੀ ਉਰੇ ਚਲੇ ਗਏ, ਬਾਬਾ ਜੀ ਉਰੇ ਚਲੇ ਗਏ। ਫਿਰ ਇਹਨਾਂ ਨੇ ਫਿਰ ਹੋਰ ਸੇਵਾਦਾਰ ਛੱਡਿਆ।
ਅੱਛਾ ਜੀ, ਟੋਡਾ ਸਾਹਿਬ ਜੀ?
ਟੋਡਾ ਸਾਹਿਬ।
ਹਾਂਜੀ।
ਉਹ ਵੀ ਕਾਮਯਾਬ ਨਹੀਂ ਹੋਇਆ।
ਹਾਂਜੀ।
ਉਹਦੇ ਬਾਅਦ ਦੂਆ ਆਇਆ, ਉਹ ਵੀ ਕਾਮਯਾਬ ਨਹੀਂ ਹੋਇਆ ਵਹਾਂ। ਫਿਰ ਅਜੈਬ ਸਿੰਘ ਇਹ ਬੁਲਾਣੇ ਵਾਲਾ, ਇਹ ਕੁਛ ਟਾਈਮ ਲਾਇਆ ਇਸਨੇ ਵਹਾਂ, ਸਾਲ ਖੰਡ ਲਾਇਆ ਨਾ, ਸਾਲ ਖੰਡ ਦੇ ਬਾਅਦ ਵੀ ਫੌਜਾਂ ਵੀ ਆ ਗਈਆਂ।
ਅੱਛਾ ਜੀ।
ਫੌਜਾਂ ਆ ਗਈਆਂ, ਇਹ ਸਥਾਨ ਦੀ ਨੀਂਹ ਪੱਥਰ ਮਹਾਰਾਜ ਜੀ ਧਰ ਕੇ ਗਏ ਨੇ।
ਅੱਛਾ ਜੀ।
ਲੰਮੇ ਗਰਾਊਂਡ ਦਾ ਜਿਹੜਾ ਉਹ ਦਰਬਾਰ ਸਾਹਿਬ ਹੈ, ਉਹਦੇ ਛੋਟਾ ਜਿਹਾ ਦਰਬਾਰ ਹੁੰਦਾ ਤਾ।
ਅੱਛਾ ਜੀ।
ਉਹਦੇ ਬਾਅਦ ਇਹ ਅਸਥਾਨ ਬੜੇ ਦਾ ਪ੍ਰਧਾਨ ਜੀ ਦੇ ਜਿਹੜੇ ਆਪਣੇ ਨਾਇਬ ਸਿੰਘ, ਉਹਨਾਂ ਨੇ ਗੁਰਮਤਾ ਕਰਕੇ ਆਪਣਾ ਤਿਆਰੀ ਕਰਦੀ ਬੜੇ ਦਰਬਾਰ ਦੀ।
ਮਹਾਰਾਜ ਨੇ ਚਰਨ ਪਾਏ ਵੀ ਜੀ ਇਸ ਧਰਤੀ 'ਤੇ ਜੀ?
ਮਹਾਰਾਜ ਜੀ ਨੇ ਚਰਨ ਪਾਏ, ਟੋਡਾ ਹੈ, ਉਰਾ ਹੈ, ਇੱਕੋ ਬਾਤ ਹੈ, ਇਹ ਨਹੀਂ ਸੁਣ ਲਓ। ਜਿਸ ਟਾਈਮ ਮੈਂ ਮਹਾਰਾਸ਼ਟਰ ਆਇਆ, ਇਹ ਦਰਬਾਰ ਛੋਟਾ ਤਿਆਰ ਹੋ ਗਿਆ ਤਾ।
ਅੱਛਾ ਜੀ।
ਜਦੋਂ ਤਿਆਰ ਹੋ ਗਿਆ ਤਾਂ ਫੌਜਾਂ ਨੂੰ ਫਿਰ ਇੱਥੇ ਹੁਕਮ ਹੋ ਗਿਆ ਰਹਿਣੇ ਦਾ ਵੀ ਚਲੋ ਤੁਸੀਂ ਕਹਿਣਾ ਕਿ ਵੀ ਬਾਬਾ ਜੀ ਸਾਡੇ ਕੋਲ ਆ ਜਾਓ। ਕੁਛ ਥੋੜ੍ਹਾ ਜਿਹਾ ਮਾਮਲਾ ਵੀ ਦੇਣਾ ਹੁੰਦਾ ਟੋਡੇ ਵਾਲਿਆਂ ਦਾ, ਕਿ ਫਰਸ਼ ਫੁਰਸ਼ ਪਾਏ ਤੇ ਉਹ ਫਰਸ਼ ਪਾਏ ਕਿ ਕੋਈ 20,000 ਰੁਪਏ ਚੜ੍ਹ ਗਿਆ।
ਅੱਛਾ ਜੀ।
ਉਹ ਇਹਨਾਂ ਨੇ ਨੱਚਿਆ, ਨਵੇਂ ਵਾਲਿਆਂ ਨੇ ਨੱਚਿਆ, ਕਹਿੰਦੇ ਬਾਬਾ ਜੀ ਚੱਲ ਤੁਸੀਂ ਉਰੀ ਰਹੀ ਜਾਓ, ਵੀ ਇਹ ਨਾ ਕਹੀਂ ਜਾਇਓ।
कितना ਸਮਾਂ ਹੋ ਗਿਆ ਜੀ ਆਪ ਨੂੰ ਯਹਾਂ ਸੀ?
मैं 2005 में आ गया था जी।
ਨਵੇਂ ਗਾਓਂ में?
हाँ, 2005 में आ गया था, ਉਹਦੇ ਬਾਅਦ ਪੱਕਾ ਹੀ ਚੱਲ ਰਿਹਾ ਕੰਮ।
तकरीबन 20 साल हो गए जी।
हाँ, 20 साल हो गए।
बहुत कृपा बाबा जी वाहिगुरु की आपके ऊपर।
हाँ, 20 साल हो हाँ जी, हाँ जी, हाँ जी।
तीनों स्वरूपां का प्रकाश है जी, अंदर दर्शन करे आप। पूरी चढ़दी कला जी, सेवा आपकी।
ਜੋ ਹੈ ਨਾ ਜੀ, ਮੈਂ ਮਾਤਾ ਜੀ ਸਿੱਖਿਆ ਲੈ ਕੇ ਆਇਆ ਨਾ ਜੀ, ਮਾਤਾ ਨੇ ਪੜ੍ਹਾਈ ਕਰੀ ਹੈ।
ਅੱਛਾ ਜੀ।
3-4 ਸਾਲ ਪੜ੍ਹਾਈ ਕਰੀ ਹੈ, ਉੱਥੇ ਦੀ ਸਿੱਖਿਆ ਲੈ ਕੇ ਫਿਰ ਮਹਾਰਾਜ ਜੀ ਨੇ ਟੋਡਾ ਪ੍ਰਕਾਸ਼ ਕਰਵਾਇਆ ਤਿੰਨੇ ਸਰੂਪਾਂ ਦਾ।
ਮਾਤਾ ਦੇ ਕਿਸ ਤਰ੍ਹਾਂ ਬਾਬਾ ਜੀ, ਮੈਂ ਸਮਝਿਆ ਨਹੀਂ ਜੀ ਬਾਤ।
ਮਾਤਾ ਸਾਹਿਬ ਦੇਵਾਂ ਜੀ ਜਿਹੜੇ ਮਹਾਰਾਸ਼ਟਰ ਦੇ ਵਿੱਚ ਅਸਥਾਨ ਹੈ ਨਾ।
ਅੱਛਾ, ਅੱਛਾ ਜੀ।
ਮੁਕਟ ਦੇ ਵਿੱਚ ਪੈਂਦਾ, ਡਾਕਖਾਨਾ ਮੁਕਟ ਦੇ ਵਿੱਚ ਪੈਂਦਾ।
ਹਜ਼ੂਰ ਸਾਹਿਬ ਵਾਲੇ ਪਾਸੇ।
ਹਾਂ ਜੀ, ਹਾਂ ਜੀ, ਜਿਤਨਾ ਬੁੱਢਾ ਦਲ ਹੈ, ਉਹ ਸਭ ਪੜ੍ਹਾਈ ਉੱਥੇ ਦੇ ਕਰਕੇ ਆਏ ਹੈ ਸਾਰੇ ਸੇਵਕ ਮਾਤਾ ਜੀ ਦੇ।
ਚੜ੍ਹਦੀ ਕਲਾ ਜੀ।
ਉਹ ਸਿੱਖਿਆ ਕੇਂਦਰ ਦਾ ਬੜਾ ਤਕੜਾ ਮਾਤਾ ਜੀ ਦੇ।
ਅੱਛਾ ਜੀ।
ਉੱਥੇ ਦੇ ਫਿਰ ਫੌਜਾਂ ਨੂੰ ਡਿਊਟੀ ਲਾ ਗਈ ਪੰਜਾਬ ਦੇ ਵਿੱਚ ਵੀ ਇੱਥੇ ਹੀ ਆ ਜਾਓ ਤੁਸੀਂ। ਮੈਂ ਇੱਥੇ ਫਿਰ ਜਾਣਾ ਤਾਂ ਮੰਨਿਓ ਘੋਗੇ ਦਾ।
ਕਿਤੇ ਹੋਰ ਜਾਣਾ ਤਾਂ ਜੀ?
ਜਿਹੜਾ ਸਥਾਨ ਉਹ 5.5 ਕਿੱਲੇ ਬਣਾਏ ਵੀ ਤੇ ਛਾਉਣੀ।
ਕਿਹੜੀ ਜਗ੍ਹਾ ਜੀ?
ਗਰੀਬਦਾਸ ਮੁੱਲਾਂਪੁਰ।
ਅੱਛਾ ਜੀ, ਚੰਡੀਗੜ੍ਹ ਤੇ।
ਹਾਂ, ਚੰਡੀਗੜ੍ਹ ਦੇ ਅੱਗੇ।
ਨਿਊ ਚੰਡੀਗੜ੍ਹ ਬਣ ਰਿਹਾ ਜੀ।
ਹਾਂ ਜੀ, ਹਾਂ ਜੀ, ਹਾਂ ਜੀ। ਉੱਥੇ ਤੇ ਫਿਰ ਮੈਨੂੰ ਮਹਾਰਾਜ ਜੀ ਨੇ ਉੱਥੇ ਨਹੀਂ ਬੈਠਣ ਦਿਆ।
ਅੱਛਾ ਜੀ।
ਬਸ ਫਿਰ ਟੋਡਾ ਆ ਗਿਆ ਤਾਂ ਮੈंने ਸੰਨ 90 ਮੈਂ ਆ ਗਿਆ ਤਾ ਟੋਡਾ।
ਠੀਕ ਹੈ ਜੀ।
1990 ਮੈਂ ਟੋਡਾ ਆ ਗਿਆ, ਫਿਰ ਉੱਥੇ 11-12 ਸਾਲ ਲਾਏ ਹੈ। ਉਹਦੇ ਬਾਅਦ ਫਿਰ ਮੈਂ ਮਹਾਰਾਸ਼ਟਰ ਚਲੇ ਗਿਆ, ਮਾਤਾ ਜੀ ਦੇ ਵਿੱਚ ਸਾਨੂੰ ਲੰਗਰ ਦੇ ਵਿੱਚ ਸੇਵਾ ਦੇਤੀ। ਇੱਕ ਸਾਲ ਪੂਰਾ ਲੰਗਰ ਮੈਂ ਨਾਲੇ ਪੜ੍ਹਾਈ ਕਰੀ, ਨਾਲੇ ਲੰਗਰ ਕੀ ਸੇਵਾ ਕਰੀ। ਉਹਦੇ ਬਾਅਦ ਫਿਰ ਮਹਾਰਾਜ ਜੀ ਕਾ ਆਰਡਰ ਆ ਗਿਆ ਵੀ ਚੱਲ ਚੱਲੀਏ। ਉਹ 20,000 ਰੁਪਏ ਦੇਣੇ, ਉਹ ਕਹਿੰਦੇ ਵੀ ਨਿਹੰਗ ਸਿੰਘ ਦੌੜ ਗਿਆ, ਪੈਸੇ ਲੈ ਗਏ।
ਅੱਛਾ ਜੀ।
ਵੀ ਉਹ ਪੈਸੇ ਜ਼ਰੂਰ ਦੇਣੇ, ਬਾਣੇ ਕੀ ਹਟਕ ਨਹੀਂ ਹੋ ਲੈਣੀ ਬੇਟੇ, ਚੱਲ ਚੱਲੀਏ। ਮਹਾਰਾਜ ਜੀ ਦਾ, ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਮੰਨ ਕੇ ਮੈਂ ਤੇ ਆ ਗਿਆ। ਨਾਲੇ ਮਹਾਰਾਜ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਪੈਸੇ ਮੈਂ ਦੇਣੇ ਆ, ਪੈਸੇ ਤੈਨੂੰ ਥੋੜ੍ਹੇ ਦੇਣੇ, ਫਿਕਰ ਜਿਹਾ ਪੈ ਜਾਣਾ ਬੰਦੇ ਵੀ ਪੈਸੇ ਕਹਾਂ ਤੇ ਦੇਂਗੇ ਇਤਨੇ।
ਹਾਂਜੀ।
ਮਹਾਰਾਜ ਜੀ ਕਹਿੰਦੇ ਵੀ ਕੋਈ ਫਿਕਰ ਨਹੀਂ ਕਰਿਆ, ਐਡੇ ਐਡੇ ਭੰਡਾਰੇ ਕਰੇ ਆ ਕਿ 20,000 ਨਹੀਂ ਦਿਏ ਜਾਣਗੇ।
ਹਾਂਜੀ।
ਹਾਂ, ਕੋਈ ਨਹੀਂ, ਠੀਕ ਹੈ, ਸੱਤ ਵਚਨ। ਇੱਥੇ ਆਇਆ, ਰੇਪੁਰ ਰਾਣੀ ਰਿਹਾ ਮੈਂ ਇੱਕ ਰਾਤ।
ਠੀਕ ਹੈ ਜੀ।
ਰੇਪੁਰ ਰਾਣੀ ਦੇ ਫਿਰ ਇੱਧਰ ਨੂੰ ਚਲਿਆ, ਮੈਂ ਸਾਈਕਲ ਖੜ੍ਹਾ ਤਾ ਉਰੇ ਪੈਸੇ ਕੋਲ। ਉਹ ਸਾਈਕਲ ਲੈ ਕੇ ਮੈਂ ਟੋਡੇ ਚਲੇ ਗਿਆ। ਨਹੀਂ, ਕਹਿਣ ਲੱਗੇ ਵੀ ਬਾਬਾ ਜੀ, ਤੁਸੀਂ ਇਹ ਬਾਚਨ ਨਾ ਕਰ ਲਿਓ ਟੋਡੇ, ਕਿ ਤੁਸੀਂ ਸੇਵਾ ਇੱਥੇ ਹੀ ਕਰਨੀ ਹੈ। ਗੁਰੂ ਮਹਾਰਾਜ ਕੋ ਆ ਰਿਹਾ ਥਾ, ਕਿਉਂਕਿ ਉਹ ਸਥਾਨ ਟੋਡੇ ਵਾਲਾ ਸਥਾਨ ਹੀ ਉਹ ਮਹਾਰਾਜ ਜੀ ਨੇ ਉਰੇ ਬਣਾ ਕੇ ਦਿਆ।
ਅੱਛਾ ਜੀ।
ਮਿਸਾਲ ਕਰ ਦਈਏ।
ਅੱਛਾ ਜੀ।
ਹਾਂ, ਇਹ ਉਹੀ ਇਤਿਹਾਸਕ ਸਥਾਨ ਹੈ ਜਿਹੜੇ ਟੋਡੇ ਦੀ ਆ, ਟੋਡੇ ਮਾ ਛੱਡਿਆ ਤਾਂ ਸਾਨੂੰ, ਉਹ ਬੁੱਢੇ ਦਲ ਦੇ ਨਾਮ ਛਾਉਣੀ ਆਈ ਵੀ ਸਥਾਨ ਬਣਿਆ ਵਾ ਪੱਕਾ। ਇਹ ਉਸ ਤੋਂ ਬਾਅਦ ਮੈਨੂੰ ਉਰੇ ਛੱਡਿਆ।
ਟੋਡੇ ਮਾ ਅਰ ਯਹਾਂ ਮਾ ਕੋਈ ਜ਼ਿਆਦਾ ਫਰਕ
ਨਹੀਂ? ਫਰਕ ਕੋਈ ਨਹੀਂ ਹੈ, ਇੱਥੇ ਨੂੰ ਮਹਾਰਾਜ ਜੀ ਗਏ ਆ।
900 ਮੀਟਰ ਦਾ ਫਰਕ ਹੋਣਾ ਜੀ।
ਨਹੀਂ, ਉਹ ਇੱਥੇ ਨੂੰ ਗਏ ਆ ਸਤਿਗੁਰੂ ਜੀ ਮਹਾਰਾਜ ਜੀ, ਉਹਦੇ ਪਹਿਲਾਂ ਮੇਰੇ ਕੋਲ ਉਰੇ ਵੀ ਦਲ ਆ ਲਿਆ।
ਦਲ ਪੰਥ ਆ
ਹਾਂ ਜੀ, ਦੋ ਤਿੰਨ ਦਿਨ ਫੌਜਾਂ ਰਹਿ ਕੇ ਗਈਆਂ ਘੋੜੇ ਸਮੇਤ ਉਰੇ। ਇਹ ਸਾਰੀ ਖਾਲੀ ਪਈ ਸੀ ਜਗ੍ਹਾ ਜਦ।
ਠੀਕ ਹੈ ਜੀ।
ਉਦੋਂ ਫੇਰ ਜਿਉਂ ਫੇਰ ਮਹਾਰਾਜ ਜੀ ਨੇ ਉਰੇ ਜੀ ਹੌਲੀ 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 ਪੱਕੇ ਕਰ ਦੀਏ। ਪਹਿਲਾਂ ਤਾਂ ਉਹੀ ਬਾਬਾ ਸੰਤ ਬਾਬਾ ਨਿਧਾਨ ਸਿੰਘ ਵਾਲੀ ਗੱਲ ਹੋਈ ਹੈ ਕਿ ਬਾਬਾ ਜੀ ਨੇ ਮਨੇ ਸਥਾਨ ਪਾਇਆ, ਬਾਬਾ ਜੀ ਮਾਲਕ ਬਣ ਗਏ, ਬਾਬਾ ਜੀ ਮਾਲਕ ਬਣ ਗਏ। ਇਸ ਤਰ੍ਹਾਂ ਦੀ ਇਹਨਾਂ ਦੇ ਵਿੱਚ ਬਿਰਤੀ ਹੋ ਗਈ।
ਅੱਛਾ ਜੀ।
ਹਾਂ, ਮੈਂ ਸਮਝਾਇਆ ਵੀ ਭਾਈ ਤੁਸੀਂ ਸਥਾਨ ਪਾ ਲਿਆ, ਮਹਾਰਾਜ ਜੀ ਸੇਵਕ ਨੂੰ ਲੈ ਕੇ ਉਰੇ ਅਸੀਂ ਬੈਠ।
ਹਾਂ ਜੀ।
ਤੁਸੀਂ ਸੇਵਾ ਦੀ ਆਗਿਆ ਦਿਓ, ਸੇਵਾ ਕਰਾਂਗੇ ਆਪਾਂ।
ਵਾਹਿਗੁਰੂ।
ਸੇਵਾ ਸ਼ੁਰੂ ਕਰ ਲਈ ਮੈਂ, ਜਦ ਵੀ ਆਉਣਾ, ਚਲੇ ਜਾਣਾ, ਆ ਜਾਣਾ, ਕਿਉਂ ਇਤਨਾ ਇਹਨਾਂ ਦਾ ਮਨ ਸਿੱਧਾ ਨਹੀਂ ਹੋਇਆ। ਮਹਾਰਾਜ ਜੀ ਕਹਿੰਦਾ, ਕੋਈ ਨਹੀਂ, ਇਹਨਾਂ ਕੇ ਗੋਡੇ ਟੁੱਟ ਲੈਣ ਦੇ ਸਮਾਰ ਕਾ, ਫਿਰ ਬੈਠਾਂਗੇ ਉਰੀ, ਸੇਵਾ ਉਰੀ ਕਰਨੀ ਹੈ। ਮੈਂ ਸੱਤ ਵਚਨ ਜੀ। ਜਿੱਦਣ ਜੋ ਕੋਈ ਕਰੜਾਈ ਆਏਗਾ, ਫਿਰ ਮਹਾਰਾਜ ਜੀ ਕਹਿੰਦੇ, ਚੱਲ ਚਲੀਏ, ਚਲੇ ਜਾਇਆ ਕਰਾਂ। ਇਹ ਨਹੀਂ, ਪੰਜ ਵਾਰੀ ਮੈਂ ਬਾਹਰ ਨੂੰ ਜਾ ਲਿਆ, 2 ਸਾਲ ਇੱਥੇ ਖੇੜੀ ਵੀ ਰਿਹਾ, ਉੱਥੇ ਆਸਥਾਨ ਬਣਾ ਦਿਆ, ਸਰਦਾਰੀ ਲਿਆਂਦੀ, ਸਾਰਾ ਕੁਝ ਲਿਆਂਦਾ। ਪਹਿਲਾਂ ਜਦੋਂ ਉਦਘਾਟਨ ਕਰਿਆ ਉੱਥੇ ਜਾ ਕੇ, ਜਦੋਂ ਸਤਿਗੁਰੂ ਜੀ ਆਏ ਹੈ, ਉੱਥੇ ਬੈਠਣ ਦੀ ਜਗ੍ਹਾ ਨਾ ਰਹੀ, ਘਰ ਦੀ ਜਗ੍ਹਾ ਥੋੜ੍ਹੀ ਸੀ, ਸਾਰਾ ਨਗਰ ਚੜ੍ਹ ਗਿਆ, ਛੋਟੇ ਜਿਹੇ ਐਡੇ ਐਡੇ ਭਰ ਕੇ ਤੁਸਕ। ਮਹਾਰਾਜ ਜੀ ਕਹਿੰਦਾ, ਬਿਠਾ ਕਿੱਥੇ ਬਿਠਾਊਂਗਾ, ਸੇਵਕਾਂ ਨੂੰ ਬਿਠਾ ਕਿੱਥੇ ਬਿਠਾਊਂਗਾ? ਮੈਂ ਕਿਹਾ ਜੀ ਹੋਰ ਕਿਆ ਕरें ਫਿਰ, ਉਹ ਆਰਡਰ ਤਾਂ ਹੈ ਨਹੀਂ। ਕਿਹਾ ਆਰਡਰ ਤਾਂ ਮੈਂ ਦੇਣਾ, ਉਹਨਾਂ ਨੇ ਨਹੀਂ ਦੇਣਾ, ਉੱਥੇ ਹੀ ਚੱਲ। ਮੈਂ ਕਿਹਾ ਇਤਨਾ ਕੋਈ ਆਂਦਾ ਨਹੀਂ ਜੀ ਬੁਲਾਣ, ਇਤਨਾ ਨਹੀਂ ਮੈਂ ਜਾਂਦਾ। ਫਿਰ ਮੈਂ ਵੀ ਕੀ ਹੈ ਮਹਾਰਾਜ ਪਾਤਸ਼ਾਹ ਜੀ, ਆਪ ਮੈਨੂੰ ਭੇਜੋ ਉਹਨੂੰ ਕਿਸੇ ਨੂੰ, ਜਦ ਜਾਊਂਗਾ, ਮੈਨੂੰ ਤਾਂ ਨਹੀਂ ਜਾਂਦਾ ਹੈ ਵੀ ਇਹਨੂੰ ਬੇਕਦਰੀ ਹੋਆ ਮਹਾਰਾਜ ਜੀ ਆਪਕੇ ਬਾਣੇ ਕੀ। ਫਿਰ ਸਵੇਰੀ ਪ੍ਰਧਾਨ ਚਲੇ ਗਿਆ ਸਵੇਰੀ, ਅਗਲੇ ਦਿਨ ਅੱਜ ਭੰਡਾਰਾ ਤਾ, ਦੂਏ ਦਿਨ ਪ੍ਰਧਾਨ ਚਲੇ ਗਿਆ, ਕਹਾ ਬਾਬਾ ਜੀ ਚਲੋ ਤੁਸੀਂ ਉੱਥੇ ਚਲੋ, ਕਹਿੰਦਾ ਵੀ ਉਰੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਗਰਾਊਂ ਨੇ ਸਾਥ ਦੇ ਦਿਆ ਇਹਨੂੰ, ਉੱਥੇ ਦਰਬਾਰ ਬਣਾ ਦਿਆ ਉਹਨੇ।
ਮੈਂ ਕਿਹਾ ਵੀ ਭਾਈ ਤੁਸੀਂ ਠੀਕ ਤਾਂ ਹੈ ਨਹੀਂ ਬੰਦੇ, ਕਿਆ ਕਰੂੰ ਮੈਂ? ਟਿਕਟ ਤਾਂ ਦਿੰਦੇ ਨਹੀਂ, ਟੀਕਾ ਕੰਮ ਦੇਖੋ ਨਾ ਮੇਰਾ, ਜਿਹੜਾ ਸੇਵਾ ਟੀਕਾ ਦੇਖੋ, ਐਂ ਕਿਆ ਸੇਵਾ ਦਾ ਪਤਾ ਲੱਗਣਾ, 4 ਮਹੀਨੇ ਰਹਿ ਕੇ ਫੇਰ ਕਹਿਣ ਲੱਗਾ ਮੇਰੇ ਪਾਸ ਕਦੀ ਗੈਸ ਚੱਕ ਲੈ ਜਾਂਦੇ, ਪ੍ਰਸ਼ਾਦੇ ਤੇ ਵੀ ਭੁੱਖਾ ਮਰੇਗਾ ਵੀ ਆਪੇ ਚਲੇ ਜਾਏਗਾ। ਇਸ ਤਰ੍ਹਾਂ ਦੇ ਕਾਰਨ ਬਣੇ ਉਰੇ ਸੀ, ਬਹੁਤ ਝੱਟਾਂ ਲੱਗੀਆਂ ਜੀ। ਮਹਾਰਾਜ ਜੀ ਮਹਾਰਾਜ ਜੀ ਨੇ ਫਿਰ ਐਂ ਕਰਿਆ ਜੀ ਨਾ, ਸਵਾਰੀ ਸੀ ਜਿਹੜੀ ਉਹ ਮੇਰੇ ਕੋਲ, ਉਹ ਉੱਥੇ ਖੇੜੀ ਰਹਿ ਗਈ।
ਆਪ ਕਲਾ ਵਰਤਾਈ ਜੀ ਫਿਰ।
ਮਹਾਰਾਜ ਜੀ ਕਹਿੰਦੇ ਵੀ ਚੱਲ ਸਵਾਰੀ ਤੋਂ ਆਪੇ ਹੀਲਾ ਕਰ ਲੂੰਗਾ, ਤੂੰ ਜਾ ਇਹਨਾਂ ਕੀ ਗੱਲ। ਤੇ ਲੈਣ ਆ ਗਏ ਤੇ ਉਹਨੂੰ, ਫਿਰ ਮੈਂ ਆ ਗਿਆ। ਆ ਗਿਆ, ਫਿਰ ਮੈंने ਸੇਵਾ ਸ਼ੁਰੂ ਕਰਤੀ ਹੈ। ਸੰਗਰਾਂਦ ਨੂੰ ਆਣਾ ਹੀ ਵੀ ਸੰਗਰਾਂਦ ਨੂੰ ਹੋਇਆ, ਜਨਵਰੀ ਆਇਆ, ਸੰਗਰਾਂਦ ਨੂੰ ਆਇਆ।
ਵਾਹਿਗੁਰੂ ਜੀ।
ਸੇਵਾ ਸ਼ੁਰੂ ਕਰਤੀ। ਚਲੋ ਕੋਈ ਟਾਈਮ ਫੇਰ ਲਾਇਆ ਟਾਈਮ, ਫੇਰ ਲੱਗੇ ਖਰਾਬ ਕਰਨ ਨੇ। ਯਹਾਂ ਨੂੰ ਰਾਹ ਲੱਗਦਾ ਤਾ, ਯਹਾਂ ਦੇਗ ਬਣਾ ਲਈ ਇਹਨਾਂ ਨੇ।
ਅੱਛਾ ਜੀ।
ਰਾਹ ਲੱਗਦਾ ਤਾ, ਜੁੱਤੀਆਂ, ਕੋਈ ਨਾ ਪਾਣੀ ਛਿੜਕਿਆ, ਨਾ ਕੁਛ ਕਰਿਆ।
ਅੱਛਾ ਜੀ।
ਆਪਸ ਵਿੱਚ ਇਹਨਾਂ ਨੇ ਸਲਾਹ ਕਰਕੇ, ਦੋਏ ਨੇ, ਪ੍ਰਧਾਨ ਨੇ ਔਰ ਇਸ ਨੇ ਸਲਾਹ ਕਰਕੇ ਦੇਗ ਬਣਾ ਲਈ।
ਅੱਛਾ ਜੀ।
ਮੈਂ ਕਿਹਾ ਵੀ ਭਾਈ ਇਤਨੀ ਪਵਿੱਤਰਤਾ ਦੇਗ ਬਣਦੀ, ਤੁਸੀਂ ਫੇਰ ਬੇਕਦਮੀ ਕਰੀ ਹੈ। ਮਹਾਰਾਜ ਜੀ ਕਹਿੰਦੇ ਚੱਲ ਚਲੀਏ। ਉਹ ਲੀਲੂ ਕਹਿੰਦਾ ਵੀ ਮਾਰੇ ਟਿਊਬਵੈੱਲ ਪਰ ਬਾਬਾ ਜੀ ਕੋਈ ਸ਼ੈ ਰਹਿੰਦੀ ਹੈ, ਵੀ ਵਹਾਂ ਚੱਲ। ਵਹਾਂ ਮੈਂ ਖਾੜਕੂਆਂ ਨੇ ਵੱਢ ਕੇ ਕਰੇ ਵੇ ਦੋ ਬੰਦੇ।
ਅੱਛਾ ਜੀ।
ਹਾਂ, ਸੰਗਤ ਉਹਨਾਂ ਨੇ ਮੈਂ ਤੜਫ ਰਹੇ ਤੇ ਇੱਕ ਮਹੀਨਾ ਉਹਨਾਂ ਲਈ ਫੇਰ ਛੁਟਕਾਰਾ ਕਰਵਾਇਆ, ਵਹਾਂ ਭਜਨ ਸਿਮਰਨ ਕਰਿਆ ਸਵਾ ਮਹੀਨਾ, ਫੇਰ ਉਹਨਾਂ ਨੇ ਉਧਾਰ ਹੋ ਗਿਆ। ਬਸ ਫੇਰ ਫੌਜਾਂ ਨੂੰ ਇੱਧਰ ਵੀ ਲੈ ਗਏ, ਨਿਹਾਲੇ ਗਾਜਪੁਰੇ ਵਾਲੇ ਲੈ ਗਏ।
ਅੱਛਾ ਜੀ।
ਗਾਜਪੁਰਾ ਰਿਹਾ ਮੈਂ ਮਹੀਨਾ 2 ਮਹੀਨਾ ਰਿਹਾ, ਇਤਨਾ ਨਾ ਜੀ ਉਹਨੇ ਲੈਟਰਿੰਗ ਬਾਥਰੂਮ ਸਾਰਾ ਬਣਵਾ ਦਿਆ ਵਹਾਂ ਜੀ। ਉਹ ਕਹਿੰਦੇ ਵੀ ਤੈਨੂੰ ਲਿਖ ਕੇ ਦੇ ਦੇਂਗੇ। ਮੈਂ ਬਾਬਾ ਜੀ, ਉਹਨਾਂ ਨੇ ਲਿਖ ਕੇ ਦਿਆ ਨਹੀਂ ਹੈ, ਮੈਨੂੰ ਵਿਸ਼ਵਾਸ ਨਹੀਂ ਆਇਆ। ਫਿਰ ਮੈਂ ਕਿਹਾ ਵੀ ਭਾਈ ਡਾਕਟਰ ਨੇ ਲਾ ਆ ਗਿਆ, ਭਾਣਜਾ ਹੀ ਥੋੜਾ ਲੱਗਦਾ ਉਹ। ਉਹ ਕਹਿੰਦਾ ਬਾਬਾ ਜੀ ਮੇਰਾ ਮੁੰਡਾ ਚੜ੍ਹਾਈ ਕਰ ਗਿਆ, ਤੁਸੀਂ ਕੋਠੀ ਸਾਂਭੋ ਥੋੜ੍ਹੀ ਦੇਰ ਬਾਅਦ ਤਾਂ ਮੈਨੂੰ ਮਦਦ ਚਲਾਓ।
ਠੀਕ ਹੈ।
ਅੱਕੇ ਬਾਤ ਮੈਂ ਆਈ ਤਾਂ ਵੀ ਜਦ ਕੋਈ ਮੈਨੂੰ ਕੋਈ ਰਸਤਾ ਹੀ ਨਹੀਂ ਮਿਲ ਰਿਹਾ, ਫਿਰ ਮੈਂ ਨਿਊ ਧੂਣੀ ਮਾਂ ਇਹ ਦੇਖੋ ਰਹਿਣੇ ਕੀ ਜਗ੍ਹਾ ਬਣਾਤੀ ਉਹਨੇ, ਬਾਥਰੂਮ, ਲੈਟਰਿਨ ਸਾਰਾ ਕੁਝ ਬਣ ਗਿਆ। ਫਿਰ ਵੀ ਕੋਈ ਹਾਂ ਨਾ ਨਾ, ਲੱਕੜੀ ਮੈਂ ਗੇਰਦੀ 10-12 ਕੁਇੰਟਲ ਵੱਢ ਕੇ ਵਹਾਂ ਨੇ ਬੀੜੀਏ ਵਾਲੇ, ਜਹਾਂ ਬਾਬਾ ਠਾਕੁਰ ਜੀ ਰਹਿੰਦੇ, ਉਹ ਲੋਹਗੜ੍ਹ ਵਾਲੇ।
ਠੀਕ ਹੈ, ਠੀਕ ਹੈ।
ਮੈਂ ਜੀ, ਉਹਨੇ ਸਾਥ ਦਿਆ ਮੈਨੂੰ ਬਾਬਾ ਠਾਕੁਰ ਸਿੰਘ ਨੇ, ਉਹ ਕਹਿੰਦਾ ਵੀ ਚੱਲ ਠੀਕ ਰਹੂੰਗਾ ਉਰੇ ਜੀ। ਫਿਰ ਜੀ ਮੈਂ ਜਿਸ ਤਰ੍ਹਾਂ ਚਲੇ ਗਿਆ, 8 ਮਹੀਨੇ ਮੈਂ ਕੋਠੀ ਮਾ ਰਿਹਾ। 8 ਮਹੀਨੇ ਦੇ ਬਾਅਦ ਗੁਰੂ ਜੀ ਕਾ ਫੇਰ ਹੁਕਮ ਆ ਗਿਆ ਵੀ ਚੱਲ ਸੱਚਖੰਡ ਚੱਲੀਏ। ਫਿਰ ਪੈਸੇ ਕਢਾਏ, ਸੱਚਖੰਡ ਚਲੇ ਗਏ।
ਹਜ਼ੂਰ ਸਾਹਿਬ ਜੀ।
ਹਾਂ, ਹਜ਼ੂਰ ਸਾਹਿਬ 3 ਮਹੀਨੇ ਲਾਏ, ਫਿਰ ਵਹਾਂ ਸੇ ਇਹ ਗੁਰੂ ਕੇ ਲੰਗਰਾਂ ਮੇਂ ਹੀ ਡਿਊਟੀ ਲੱਗ ਜਾਂਦੀ ਮੇਰੀ।
ਵਾਹਿਗੁਰੂ।
यहाँ ਵੀ ਜੀ ਆਪਨੇ ਕੜਾਹ ਪ੍ਰਸ਼ਾਦ ਕੇ ਗੱਫੇ ਪੂਰੇ।
ਚਲੋ, ਉਹ ਤਾਂ ਗੁਰੂ ਦੀ ਮਰਿਆਦਾ ਹੈ, ਉਹ ਤਾਂ ਗੁਰੂ ਦੀ ਮਰਿਆਦਾ ਹੈ, ਉਹਦੇ ਸਿਸਟਮ ਦੇ ਬਾਅਦ।
ਆਈ ਗਈ ਫੌਜਾਂ ਵਾਸਤੇ ਤਿਆਰ ਬਰ ਤਿਆਰ, ਪ੍ਰਸ਼ਾਦੇ ਵੀ, ਸਾਰਾ ਕੁਝ ਬਾਬਾ ਜੀ ਆਪਕੇ ਪਾਸ।
ਇਹ ਤਾਂ ਜੀ ਗੁਰੂ ਦੀ ਮਿਹਰ ਹੈ, ਰਹਿਣੀ ਨਹੀਂ ਤੋੜੀ। ਮਹਾਰਾਜ ਜੀ ਕਹਿੰਦੇ ਵੀ ਰਹਿਤ ਨਹੀਂ ਤੋੜਨੀ, ਭਾਵੇਂ ਘਰਾਂ ਰਿਹਾ, ਇਸੇ ਤਰ੍ਹਾਂ ਦੇਗਾਂ ਕਾ ਰਗੜਾ ਲੱਗਦਾ ਰਿਹਾ, ਕੜਾਹ ਪ੍ਰਸ਼ਾਦ ਰੋਜ਼ ਬਣਦਾ ਰਿਹਾ, ਮਿਹਨਤ ਕਰਦਾ ਰਿਹਾ, ਮਿਹਨਤ ਕਰਦਾ ਰਿਹਾ, ਦਿਹਾੜੀਆਂ ਕਰੀਆਂ ਉਹਨੇ ਉੱਥੇ 2 ਸਾਲ।
ਸ਼ਹੀਦਾਂ ਸਿੰਘਾਂ यहाँ ਵੀ ਜੀ ਆਪਾਂ ਨੂੰ ਗੁਰਦੇਵ ਸਿੰਘ ਜੀ ਪੌਂਟਾ ਸਾਹਿਬ ਵਾਲੇ ਲੈ ਕੇ ਆਏ ਥੇ ਆਪਕੇ ਪਾਸ।
ਠੀਕ ਹੈ, ਹਾਂ।
ਕਲੋਨੀ ਨਹੀਂ ਰਹਿੰਦੇ ਉਹ?
ਹਾਂ, ਹਾਂ, ਹਾਂ।
ਉਹ ਲੈ ਕੇ ਆਏ ਥੇ, ਕਹਿ ਰਹੇ ਆਏ ਤੈਨੂੰ ਤੇਰੇ ਇਲਾਕੇ ਮਾ ਮਹਾਕਾਲ ਸਿੰਘ ਰਹਾ, ਕਹਿ ਰਹੇ ਤੈਨੂੰ ਪਤਾ ਨਹੀਂ ਹੈ। ਮੈਂ ਕਿਹਾ ਬਈ ਕਹਿ ਰਹੇ ਆਪਣੇ ਪੁਆਧ ਕੇ ਹੀ ਆ, ਆਪਣੇ ਮਤਲਬ ਇਲਾਕੇ ਕੇ ਹੀ ਆ ਬਾਬਾ ਜੀ।
ਸੁਣ ਲਓ।
ਬਾਬਾ ਜੀ ਕੇ ਦਰਸ਼ਨ ਕਰਕੇ ਆਵਾਂਗੇ ਬਸ, ਫਿਰ ਉਸ ਤੋਂ ਬਾਅਦ ਆਪਾਂ ਨੂੰ ਆਣਾ ਜਾਣਾ ਹੋਇਆ ਜੀ ਆਪਕੇ ਪਾਸ।
ਹਾਂ ਜੀ।
ਬਹੁਤ ਸਾਰੀ ਫੌਜਾਂ ਜਿਹੜੀ ਆਪਣੀ ਲੋਕਲ ਜੀ ਅੰਬਾਲੇ ਕੇ ਏਰੀਏ ਕੀ, ਤਕਰੀਬਨ ਚੰਡੀਗੜ੍ਹ ਨੂੰ, ਡੇਰਾਬੱਸੀ ਕੇ ਏਰੀਏ।
ਸਾਰੀ ਫੌਜਾਂ ਆਉਂਦੀਆਂ।
ਉਹਨੂੰ, ਹਾਂਜੀ, ਬਹੁਤਾਂ ਨੂੰ ਮਾੜੇ ਵਰਗਿਆਂ ਨੂੰ ਨਹੀਂ ਵੀ ਪਤਾ ਜੀ, ਹੌਲੀ ਹੌਲੀ ਪਤਾ ਲੱਗ ਜਾਏਗਾ।
ਹਾਂਜੀ, ਹਾਂਜੀ।
ਸਮੇਂ ਗੱਲ ਜੀ ਆਣਾ ਜਾਣਾ ਸ਼ੁਰੂ ਕਰਾਂਗੇ। ਗਿਆਨੀ ਸ਼ੇਰ ਸਿੰਘ ਵੀ ਆਪ ਹਾਜ਼ਰੀ ਭਰ
ਆ ਗਏ, ਦੋ ਵਾਰੀ ਆ ਲਈ।
ਆਂਦੇ ਰਹਾ ਜੀ।
ਦੋ ਵਾਰੀ ਆ ਲਈ। ਫਿਰ ਉਹਦੇ ਬਾਅਦ ਕਿਆ ਹੋਇਆ, ਉਰੇ ਮੇਰੇ ਟਿਕਾਉ ਹੋਇਆ, ਫਿਰ 2014 ਮਾ ਟਿਕਾਉ ਹੋਇਆ, ਸਾਰੇ ਘੁੰਮ ਕੇ ਮੈਂ ਉਰੇ ਫਿਰ ਦੁਬਾਰਾ ਗੁਰੂ ਜੀ ਕਹਿੰਦੇ ਵੀ ਸੇਵਾ ਉੱਥੇ ਹੀ ਕਰਨੀ, ਮੈਨੂੰ ਬਤਾ ਦਿਆ ਤੈਨੂੰ ਵੀ ਕਿਤੇ ਨਹੀਂ ਜਾਣਾ। ਬੜੇ ਜੋਸ਼ ਨਾਲ ਕਿਹਾ ਗੁਰੂ ਜੀ ਨੇ ਵੀ ਸੇਵਾ ਇੱਥੇ ਹੀ ਕਰਨੀ ਹੈ, ਕਿਤੇ ਨਹੀਂ ਜਾਣਾ, ਨਾ ਕਿਤੇ ਪੱਕਾ ਹੋਣਾ, ਕਹੀਂ ਵੀ ਬੈਠ ਜਾ, ਚੁਟਕੜ ਬੈਠ ਜਾ, ਕੋਈ ਗੱਲ ਨਹੀਂ, ਟਾਈਮ ਕੱਢਣਾ ਹੀ ਆਪਾਂ ਨੇ। ਮੈਂ ਸਤ ਵਚਨ ਜੀ। ਉਹ ਜਦੋਂ 3 ਮਹੀਨੇ ਦੇ ਲਾ ਕੇ ਮਹਾਰਾਜ ਦੇ ਆਇਆ ਹੈ, ਉਸ ਟਾਈਮ ਮੈਨੂੰ ਮਹਾਰਾਜ ਜੀ ਨੇ ਨਿਊ ਕਹਿ ਦਿਆ ਵੀ ਛੁੱਟੀ ਲੈ। ਮੈਂ ਮਹਾਰਾਜ ਜੀ ਵੀ ਛੁੱਟੀ ਨਹੀਂ ਦਿੰਦੇ ਨੇ, ਇਹ ਕੰਮ ਇਹ ਆਦਮੀ ਨੂੰ ਛੁੱਟੀ ਦਿੰਦਾ ਨਹੀਂ ਹਰੇਕ ਬੰਦਾ।
ਹਾਂਜੀ।
ਫੇਰ ਮਾਰੀਆਂ ਫੌਜਾਂ, ਇਤਨਾ ਪਿਆਰ ਹੋ ਗਿਆ, ਸਾਰਾ ਪੰਥ ਇਤਨਾ ਸਤਿਕਾਰ ਕਰਦਾ, ਸੇਵਾਦਾਰ ਨੂੰ ਸਾਰੇ ਨੂੰ ਸਤਿਕਾਰ ਦਿੰਦੇ। ਬਾਬਾ ਜੀ ਨੂੰ ਕਿਹਾ, ਮੈਂ ਬਾਬਾ ਜੀ ਮੈਨੂੰ ਛੁੱਟੀ ਦੇ ਦਿਓ, ਮੇਰਾ ਸਮਾਨ ਪਿਆ ਗੁਰੂ ਘਰ ਦਾ, ਕੋਠੀ ਦੇ ਵਿੱਚ ਪਿਆ। ਵੈਸੇ ਮੈਂ ਫੋਨ ਕਰਕੇ ਗੁਰੂ ਘਰ ਪਹੁੰਚਵਾ ਦਿਆ ਤਾ ਮਹਾਰਾਜ ਜੀ। ਉਹ ਕਹਿੰਦੇ ਵੀ ਕੋਈ ਨਹੀਂ, ਬਾਬਾ ਜੀ ਨੂੰ ਹੋ ਜਾਂਦਾ ਵੀ ਖੋਨੀ ਕਿਸੇ ਗੱਲੋਂ ਗੁੱਸਾ ਹੀ ਹੋ ਗਿਆ। ਮੈਂ ਗੁੱਸਾ ਨਹੀਂ ਮਹਾਰਾਜ ਜੀ, ਮੇਰੇ ਕੋਲ ਸਵਾਰੀ ਹੈ, ਨਗਾਰੇ ਹੈ, ਬਾਟੇ, ਮੇਰੇ ਕੋਲ ਸਾਰਾ ਕੁਛ ਹੈ। ਜਿਵੇਂ ਮੈਂ ਕੋਠੀ ਮੈਂ ਰੱਖਿਆ ਵਾ ਜੀ, ਉਹਨੂੰ ਮੈਂ ਠੀਆ ਤੋਂ ਲਾ ਲਿਆ, ਜਾਂ ਮੈਂ ਉਰੇ ਲਿਆ ਆਵਾਂ। ਜਦੀ ਪੱਪਾ ਮਾਰ ਕੇ ਮਹਾਰਾਜ ਜੀ ਨੇ ਛੁੱਟੀ ਲਵਾ ਤੀ। ਦਾਦਨ ਕੀ ਵੀ ਚਿੱਠੀ ਲਿਖੀ ਵੀ ਮੇਰੇ ਪਾਸ, ਦਾਦਨ ਕੀ ਛੁੱਟੀ ਹੈ, ਮੈਂ ਭਗੌੜਾ ਹੈ।
ਅੱਛਾ ਜੀ।
ਮਾਤਾ ਦੇ ਭਗੌੜਾ ਹੋਇਆ ਵਾ, ਪਰ ਗੁਰੂ ਜੀ ਦੇ ਭਗੌੜਾ ਤਾਂ ਨਹੀਂ ਹੈ।
ਨਾ, ਨਾ ਜੀ, ਵਾਹਿਗੁਰੂ।
ਗੁਰੂ ਜੀ ਨੇ ਕਿਹਾ ਵੀ ਉਰੀ ਬੈਠਣਾ, ਵੀ ਸੱਚਖੰਡ ਆ ਕੇ ਦੱਸਿਆ, ਕਹਿੰਦਾ ਜੀ ਵੀ ਨਹੀਂ ਜਾਣਾ ਮੁੜ ਕੇ ਮਾਤਾ ਦੇ, ਇਹ ਉੱਥੇ ਹੀ ਸੇਵਾ ਕਰਨੀ। ਮੈਂ ਸਤ ਵਚਨ ਜੀ, ਵਹਾਂ ਤੋਂ ਵਹਾਂ ਪੱਤਾ ਮਰਵਾ ਦਿਆ।
ਉਹ ਵੀ ਬਾਬਾ ਜੀ, ਜਿਸ ਤਰ੍ਹਾਂ ਮਹਾਕਾਲ ਸਿੰਘ ਕੀ ਫਰਰੇ ਕੀ ਮਰਿਆਦਾ ਵੀ ਤਕੜੀ ਹੋਆ ਜੀ।
ਹੋਰ ਜੀ।
ਤੜਕੇ ਦੇ ਇਸ਼ਨਾਨ ਪਾਣੀ ਚੌਂਕੜਾ ਹਰੇਕ ਸੰਗਤ ਨੂੰ ਨਹੀਂ ਵੀ ਪਤਾ।
ਕੋਈ ਵੀ ਚੀਜ਼ ਹੈ ਜੀ, ਜਿਹੜਾ ਫਰਲਾ ਹੈ ਨਾ ਜੀ, ਇਹ ਗੁਰੂ ਦੇ ਸੀਸ ਤੇ ਝੁਲਦਾ ਹੈਗਾ।
ਜਿਹੜਾ ਚਾਨਣਾ ਪਾਓ ਜੀ। ਹਾਂਜੀ।
ਹਰੇਕ ਨੂੰ ਨਹੀਂ ਪਤਾ ਹੈਗਾ, ਪਤਾ ਲੱਗਿਆ ਹੈ ਕਿ ਜਿਹਦੀ ਹਉਮੈ ਟੁੱਟ ਜਾਂਦੀ ਹੈ ਨਾ, ਉਹਨੂੰ ਪਤਾ ਵੀ ਇਹ ਗੁਰੂ ਸਾਹਿਬ ਕੇ ਸੀਸ ਪਰ ਝੁੱਲ ਰਿਹਾ।
ਦੂਏ ਬੰਦੇ ਨੂੰ ਕਹੀ ਜੀ, ਮੈਂ ਕੱਢਿਆ ਵਾ ਨਹੀਂ ਫਰਲਾ ਸਜਾਉਣਾ, ਫਲਾਣਾ ਨਹੀਂ ਸਜਾਉਣਾ। ਚਲੋ, ਨਹੀਂ, ਅੱਛੀ ਗੱਲ ਹੈ ਵੀ ਨਹੀਂ ਰੀਸ ਮਹਾਰਾਜ ਜੀ ਰੀਸ ਨਹੀਂ ਕਰਨ ਲੈਂਦੇ, ਠੀਕ ਹੈ, ਬੜੀ ਗੱਲ ਹੈ। ਬਥੇਰੇ ਲੋਕ ਕਹਿਣ ਕਾ ਫਰਲੇ ਸਜਾ ਲਏ, ਕੱਢੇ ਵੇ ਮਹਾਰਾਜ ਜੀ ਕੀ ਤਰ੍ਹਾਂ ਸਜਾ ਰਹੇ। ਇਹ ਗੁਰੂ ਜੀ ਕੇ ਸੀਸ ਪਰ ਚੱਲਦਾ ਹੈ। ਜਿਸ ਨੂੰ ਮਹਾਰਾਜ ਜੀ ਕਹਿਣ ਕਾ ਬਖਸ਼ਿਆ ਨਾ ਜੀ, ਉਸ ਦਾ ਪਰਦਾ ਖੋਲ੍ਹ ਲੈਂਦਾ, ਦਸਵੇਂ ਦੁਆਰੇ ਜੁੜ ਜਾਂਦਾ ਹੈ ਜਿਹੜਾ ਪਰਮੇਸ਼ਰ ਦੇ ਨਾਲ। ਮਹਾਰਾਜ ਜੀ ਖੁਦ ਆਪੇ ਆਪ ਨੇ, ਦੂਸਰਾ ਨਹੀਂ ਬੁਲਾਉਂਦਾ ਕੋਈ ਵੀ, ਇਹ ਮਿੱਟੀ ਹੈ ਦੂਸਰੀ ਜੋ ਸੇਵਕ ਬਣ ਕੇ। ਤਾਂ ਹੀ ਮਹਾਰਾਜ ਜੀ ਨੇ ਕਿਹਾ ਵੀ ਆਪੇ ਗੁਰੂ ਆਪੇ ਚੇਲਾ। ਹੈ ਜੀ, ਇਹ ਸਰੀਰ ਹੈ ਜਿਹੜਾ ਮਿੱਟੀ ਹੈ, ਇਹ ਸੇਵਾਦਾਰ ਹੈ। ਜੋਤ ਸਰੂਪ ਹੈ ਉਹ ਸਤਿਗੁਰੂ ਜੀ ਆਪੇ ਆਪ ਨੇ। ਜਿਸ ਨੂੰ ਉਸਨੇ ਪਰਦਾ ਖੋਲ੍ਹ ਲਿਆ, ਉਹਦਾ ਪ੍ਰਤੱਖ ਹੋ ਗਿਆ ਸਰੂਪ। ਦੂਏ ਨੂੰ ਪਤਾ ਨਹੀਂ ਲੱਗਦਾ ਕਿ ਦੂਰ ਦੂਰ ਦੇ ਨੇ ਫੌਜਾਂ ਕਿਉਂ ਆਉਂਦੀਆਂ। ਫੌਜਾਂ ਆਉਂਦੀਆਂ ਆਏ, ਉੱਧਰ ਤੋਂ ਗੁਰੂ ਗ੍ਰੰਥ ਸਾਹਿਬ ਦਾ ਪੂਰਨ ਸੇਵਾ ਚੱਲ ਰਹੀ ਹੈ। ਉੱਧਰ ਸੇਵਕ ਨੂੰ ਹੁਕਮ ਹੈ ਵੀ ਆਏ ਗਏ ਦੀ ਫੁੱਲ ਸੇਵਾ ਕਰਨੀ ਹੈ, ਚਾਹੇ ਕੋਈ ਨਿਹੰਗ ਸਿੰਘ ਹੈ, ਚਾਹੇ ਕੋਈ ਆਮ ਬੰਦਾ ਹੈ, ਉਹ ਮੈਂ ਹੀ ਹੈ। ਗੁਰੂ ਜੀ ਨੇ ਉਹ ਪਰਦਾ ਖੋਲ੍ਹ ਦਿਆ ਵੀ ਮੈਂ ਹੀ ਹੈ, ਮੇਰੀ ਉਹ ਸੇਵਾ ਕਰਨੀ, ਕੋਈ ਵੀ ਆ ਜਾਏ। ਇਹ ਨਹੀਂ ਤਰਕ ਨਹੀਂ ਦਿਖਾਉਣਾ, ਜਿਸ ਤਰ੍ਹਾਂ ਕਹਿੰਦੇ ਕਰਦੇ ਨੇ ਵੀ ਆਹ ਇਹਦੇ ਬਾਲ ਨਹੀਂ ਸਿਰ ਪਰ ਆਇਆ, ਉਹ ਇਸ ਤਰ੍ਹਾਂ ਦਾ ਉਹ। ਮਹਾਰਾਜ ਜੀ ਕਹਿੰਦਾ ਸਾਨੂੰ ਤਾਂ ਸੇਵਾ ਕਰਨੀ ਹੈ ਸੰਗਤ ਕੀ।
ਆਪਣੇ ਪੁਰਖਿਆਂ ਨੇ ਕਿਹਾ ਵੀ
ਆਪ ਦੀ ਜੋਤ ਦੀ ਸੇਵਾ ਕਰਨੀ ਹੈ, ਮੈਨੂੰ ਸਰੀਰ ਤੇ ਕਿਸੇ ਤੇ ਕੁਛ ਨਹੀਂ ਲੈਣਾ। ਸਾਰਿਆਂ ਦੇ ਵਿੱਚ ਮੈਂ ਬੈਠਾ ਵੀ ਮੇਰੀ ਸੇਵਾ ਕਰਨੀ ਹੈ ਤਾਂ ਮੈਂ ਸੱਤ ਵਚਨ ਜੀ।
ਇੱਕ ਜੀ ਆਪਣੇ ਬਾਣੇ ਵਾਲੇ ਸਿੰਘਾਂ ਨੂੰ ਲਾ ਲਿਓ, ਜਿਸ ਤਰ੍ਹਾਂ ਆਪਾਂ ਹੌਲੀ ਹੌਲੀ ਸਿੱਖ ਰਹੇ ਹਾਂ ਜੀ, ਆਪਕੇ ਚਰਨਾਂ ਨਾਲ ਜੁੜ ਕਾ ਮਰਿਆਦਾ ਜੀ।
ਹਾਂਜੀ।
ਲੋਕ ਜਿਹੜੀ ਆਮ ਸੰਗਤ ਹੈ ਉਹ ਇਸ ਬਾਰੇ ਨਹੀਂ ਪੁੱਛਦੇ ਕਿ ਬਈ ਨਿਤਨੇਮ ਕਿਸ ਤਰ੍ਹਾਂ ਕਰਾਂ, ਧਿਆਨ ਕਿਸ ਤਰ੍ਹਾਂ ਜੋੜਨਾ ਚਾਹੀਦਾ, ਬਾਣੀਆਂ ਵੱਧ ਤੇ ਵੱਧ ਕਿਸ ਤਰ੍ਹਾਂ ਪੜ੍ਹਾਂ। ਬਸ ਇੱਕੋ ਸਵਾਲ ਅੱਜ ਕੱਲ੍ਹ ਜ਼ਿਆਦਾ ਲੋਕਾਂ ਕੇ ਮੂੰਹ 'ਤੇ ਕਿ ਬੱਕਰਾ ਛਕ ਲਏ ਆ, ਸ਼ਹੀਦੀ ਦੇਗਾਂ ਛਕ ਲਏ ਆ, ਬਸ ਕੱਲਾ ਵਹਾਂ ਤੱਕ ਕਾ ਮਤਲਬ ਰਹਿ ਗਿਆ। ਨਿਊ ਨਹੀਂ ਕੋਈ ਪੁੱਛਦਾ ਕਿ ਬਈ ਮੈਨੂੰ ਹੌਲੀ ਹੌਲੀ ਅੰਮ੍ਰਿਤ ਛਕਣਾ, ਮੈਂ ਕਿਸ ਤਰ੍ਹਾਂ ਤਿਆਰੀ ਕਰੂੰ, ਮੈਂ ਆਪਣੇ ਗੁਰੂ ਗੈਲ ਕਿਸ ਤਰ੍ਹਾਂ ਜੁੜੂੰ।
ਗੱਲ ਸੁਣੋ ਜੀ। ਹਾਂਜੀ। ਵੀ ਆਪਨੇ ਅੰਮ੍ਰਿਤ ਛਕ ਲਿਆ।
ਵਾਹਿਗੁਰੂ।
ਆਪਨੇ ਅੰਮ੍ਰਿਤ ਛਕ ਲਿਆ, ਅਜੇ ਪੰਥ ਮਾ ਨਹੀਂ ਗਏ।
ਹਾਂਜੀ।
ਇਹ ਪੰਥ ਦੇ ਉਰੇ ਮਹਾਰਾਜ ਜੀ ਦੇ ਪੰਥ ਮਾ ਸਾਰੀ ਵਿੱਦਿਆ ਲੈ ਕੇ ਬੈਠੇ ਹੈ।
ਵਾਹਿਗੁਰੂ।
ਜਿਹੜੇ ਬੱਕਰੇ ਛਕਦੇ ਮਹਾਰਾਜ ਜੀ ਨੇ ਉਦੋਂ ਬੱਕਰਿਆਂ ਕੀ ਰੀਤ ਚਲਾਈ ਹੈ, ਜਦੋਂ ਜ਼ੁਲਮ ਦਾ ਨਾਸ਼ ਲੱਗ ਗਿਆ। ਹੁਣ ਜ਼ੁਲਮ ਦਾ ਨਾਸ਼ ਕਰਨੇ ਵਾਸਤੇ ਮਹਾਰਾਜ ਜੀ ਨੇ ਤੇਗ ਪਕੜਾਈ ਹੈ ਖਾਲਸੇ ਨੂੰ।
ਹਾਂਜੀ।
ਵੀ ਭਾਈ ਇਹ ਐ ਨਹੀਂ ਸੂਤ ਆਉਣਗੇ, ਜੇ ਤੁਸੀਂ ਕਹਿਣ ਕਾ ਝਟਕਾ ਪਟਕਾ ਛਕੋਗੇ, ਜਲਦੀ ਯੋਧੇ ਬਣੋਗੇ, ਜਲਦੀ ਯੁੱਧ ਕਰਨ ਚਲੇਗੇ। ਜੇ ਨਹੀਂ ਚਿੜੀਆਂ ਕੇ ਵਰਗੇ ਸਾਰੇ ਦਿਲ ਹੈ, ਚਿੜੀਆਂ ਵਰਗੇ ਕੀਲੇ ਗਿੱਦੜਾਂ ਤੋਂ ਸ਼ੇਰ ਬਣਾਇਆ ਮਹਾਰਾਜ ਜੀ ਨੇ। ਅੱਗੇ ਜਿਹੜੀ ਅੰਮ੍ਰਿਤ ਦੀ ਬੂੰਦ ਦਿੱਤੀ ਹੈ, ਉਹ ਜਿਹੜੀ ਪੰਜ ਬੂੰਦਾਂ ਖਾਲਸੇ ਨੂੰ ਦਿੱਤੀਆਂ, ਉਹ ਮਹਾਰਾਜ ਜੀ ਕੀ ਸ਼ਕਤੀ ਕੀ ਦਿੱਤੀਆਂ ਵੀ ਉਹ ਪਹਿਲਾਂ ਪੰਜਾਂ ਦੇ ਸ਼ੀਸ਼ ਲਏ, ਸ਼ੀਸ਼ ਲੈ ਕੇ ਉਹਨਾਂ ਨੇ ਸਰਜੂਨ ਕਰਿਆ। ਇਹ ਖੁਦ ਅਕਾਲ ਪੁਰਖ ਆਪ ਹੀ ਆਪ ਤੇ, ਯਾਨੀ ਕਿ ਇੱਕ ਦਿਖਾਇਆ ਸ਼ੀਸ਼ਾ ਗੁਰੂ ਦਸ਼ਮੇਸ਼ ਪਿਤਾ ਜੀ ਨੇ ਆਪਦਾ, ਦਸੇ ਗੁਰੂਆਂ ਦੀ ਜੋਤ ਤਪ ਕਰਕੇ ਏਕ ਸਰੂਪ ਮਾ ਆ ਗਏ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਜੀ ਪਿਤਾ ਜੀ। ਆ ਕੇ ਫਿਰ ਮਹਾਰਾਜ ਜੀ ਧੁਰ ਦਰਗਾਹ ਹੁਕਮ ਹੋਇਆ ਵੀ ਜਾਓ, ਮੇਰੇ ਵਰਗਾ ਹੀ ਸਰੂਪ ਸਾਜ ਕੇ ਆਓ। ਇਹ ਜਿਹੜਾ ਬਾਣਾ, ਇਹ ਅਕਾਲ ਪੁਰਖ ਦਾ, ਖੁਦ ਮਹਾਰਾਜ ਜੀ ਨੇ ਆਪ ਦੀ ਫੌਜ ਸਜਾਈ ਹੈ। ਅਕਾਲ ਪੁਰਖ ਜੀ ਨੇ ਕਿਹਾ ਵੀ ਮੇਰੇ ਵਰਗੀ ਉਹ ਫੌਜ ਸਜਾਓ ਉੱਥੇ ਜਾ ਕੇ। ਨਾਨਕ ਆਪ ਨਰਾਇਣ ਧਾਰ ਕਲਾ ਧਰ ਜਗ ਮੇ ਪਰਵਰਿਓ। ਆਪੇ ਸਤਿਗੁਰੂ ਜੀ ਦਸੇ ਗੁਰੂ ਸਾਹਿਬਾਨਾਂ ਦੇ ਵਿੱਚ ਆਪਣੀ ਜੋਤ ਆਪ ਸਾਰਿਆਂ ਮਾ ਪ੍ਰਕਾਸ਼ ਕਰਕੇ ਆਪੇ ਵਿਚਰਦੇ ਗਏ ਹੈ। ਦਸੇ ਜਾਮਿਆਂ ਮਹਾਰਾਜ ਜੀ ਨੇ ਭਗਤੀ ਕਰੀ ਔਰ ਜ਼ੁਲਮ ਦਾ ਨਾਸ਼ ਕਰਿਆ, ਜ਼ੁਲਮ ਦਾ ਟਾਕਰਾ ਕਰਿਆ। ਜ਼ੁਲਮ ਦਾ ਟਾਕਰਾ ਕਰਕੇ ਫਿਰ ਮਹਾਰਾਜ ਜੀ ਨੇ ਖਾਲਸੇ ਨੂੰ ਹੁਕਮ ਕਰਿਆ ਵੀ ਭਾਈ, ਤੁਸੀਂ ਇਹ ਸਿਮਰਨ ਭਜਨ ਕਰਨਾ, ਇਹ ਮੈਂ ਨਾ ਆਪ ਲੜੂੰ ਨਾ ਫੌਜ ਲੜਾਊਂ, ਪਰ ਬੇਨ ਛੇਤੀ ਬਾਣ ਮੰਗਾਊਂ, ਨਾ ਛੱਡੂੰ ਖਲਕ ਨਾ ਛੱਡੂੰ ਮਲਕ, ਪਰਵਤ ਕਾਟੂੰ ਈਰਾਨ ਖੁਰਾਸਾਨ ਕੇ। ਮੇਰੇ ਨੋ ਗੁਰੂ ਗੋਬਿੰਦ ਸਿੰਘ ਸੋਢੀ ਰਾਏ, ਅਸ ਖਲੋਣਾ ਸੋ ਖਲਕ ਰਾਸਾਜ, ਬਾਣ ਮੰਗਾਊਂ ਗੁਰ ਸਿੱਖ ਮਾਨ ਕੇ। ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਨੇ ਕਿਹਾ ਵੀ ਮੈਂ ਖੁਦ ਆਪੇ ਆਪ ਆ, ਤੁਸੀਂ ਆਪਣਾ ਨਾਮ ਨਹੀਂ ਜਪਾਉਣਾ। ਮੈਂ ਸਾਰੇ ਖਾਲਸੇ ਦੇ ਵਿੱਚ ਆਪੇ ਹੈ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੂੰ ਨਿਵਾਸ। ਖਾਲਸਾ ਮੇਰਾ ਮੁਖ ਹੈ ਅੰਗ, ਖਾਲਸੇ ਕੇ ਬਸਤ ਸਤਸੰਗ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਪ੍ਰਤੱਖ ਤੋਂ ਕਹਿ ਦਈਏ ਵੀ ਸੱਚ ਮੰਨੇ ਕੋਈ, ਨਹੀਂ ਮੰਨਣਾ ਨਹੀਂ ਮੰਨੋ। ਖਾਲਸਾ ਪੂਰਨ ਸਤਿਗੁਰੂ ਕਾ ਸਰੂਪ ਹੈ, ਬੈਠੇ ਵੀ ਆਪ ਹੈ। ਜਹਾਂ ਉਹ ਬੈਠੇ ਵਹਾਂ ਥੋੜਾ ਜਿਹਾ ਹੈ ਨਾ ਜੀ, ਇੱਕ ਬੱਲਬ ਮਾ 500 ਦੀ ਲਾਈਟ ਆ ਰਹੀ, ਇੱਕ ਬੱਲਬ ਮਾ 100 ਦੀ ਆ ਰਹੀ, ਇੱਕ ਬੱਲਬ ਮਾ ਜ਼ੀਰੋ ਆ ਰਹੀ। ਖਾਲਸਾ ਵੀ ਇਸੀ ਤਰ੍ਹਾਂ ਹੀ ਬਣਾਇਆ ਵਾ। ਸਾਰਿਆਂ ਨੂੰ ਇੱਕ ਸਾਰ ਮਹਾਰਾਜ ਜੀ ਨੇ, ਜਿਹੋ ਜਿਹਾ ਕੋਈ ਭਗਤੀ ਸ਼ਕਤੀ ਕਰੇਗਾ ਬੈਠ ਕੇ ਸਰੀਰ ਮਾ, ਉਹਨੂੰ ਮਹਾਰਾਜ ਜੀ ਉੱਥੇ ਹੀ ਨਾਮ ਦਾ ਪ੍ਰਕਾਸ਼ ਹੁੰਦਾ ਚਲਿਆ ਜਾਊਗਾ। ਇਹ ਜੇ ਕਹਾਂ ਪਿਆ ਬਾਣਾ ਪਾ ਲਿਆ, ਬਾਣਾ ਤਾਂ ਗੁਰੂ ਦਾ ਸਰੂਪ ਹੈ ਪੂਰਨ, ਔਰ ਅੰਦਰ ਦੇ ਖਾਲੀ ਭਾਂਡਾ। ਫਿਰ ਉਹਦਾ ਮਹਾਰਾਜ ਜੀ ਕਹਿੰਦੇ ਵੀ ਭਾਈ ਖਾਲਸਾ ਜਿਹੜਾ ਬਣ ਗਿਆ ਨਾ ਜੀ, ਉਹ ਹੌਲੀ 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 ਬਣੂਗਾ, ਵੀ ਇੱਕ ਲੱਛਣੀ ਵੀ ਅੱਜ ਅੰਮ੍ਰਿਤ ਛਕ ਲਿਆ ਵੀ ਖਾਲਸਾ ਬਣ ਗਿਆ।
ਇਹ ਤਾਂ ਪੜ੍ਹਾਈ ਹੈ ਜੀ।
ਇਹ ਪੜ੍ਹਾਈ ਜਿਸ ਤਰ੍ਹਾਂ ਕੀ ਪੜ੍ਹਾਈ ਚੱਲਦੀ ਹੈ, ਇਹ ਪੜ੍ਹਾਈ ਚੱਲਦੀ, ਪਹਿਲੀ ਪੜ੍ਹਾਈ ਹੈ ਸਤਸੰਗ ਮਾ ਬੈਠਣਾ, ਕਿਸ ਤਰ੍ਹਾਂ ਬੈਠਣਾ, ਕਿਸ ਤਰ੍ਹਾਂ ਸਿਮਰਨ ਕਰਨਾ, ਕਿਸ ਤਰ੍ਹਾਂ ਗੁਰੂ ਦੇ ਦਰਸ਼ਨ ਕਰਨੇ। ਇਸ ਤਰ੍ਹਾਂ ਕੀ ਮਹਾਰਾਜ ਜੀ ਪਹਿਲਾਂ ਸਤਸੰਗ ਦੱਸਿਆ ਮਹਾਰਾਜ ਜੀ ਨੇ ਵੀ ਸਤਸੰਗ ਕਰੋ, ਸਤਸੰਗ ਦੇ ਸਤਿਗੁਰ ਵਸੈ। ਸਤਸੰਗ ਦੇ ਵਿੱਚ ਸਤਿਗੁਰੂ ਜੀ ਵਸਦੇ ਨੇ। ਇਹ ਸਤਿਗੁਰੂ ਜੀ ਦੇਖਣੇ ਵਾਲਾ ਦੇਖੇਗਾ ਨਾ ਜੀ, ਵਹਾਂ ਤੇ ਕੋਈ ਸੰਤ ਕਹਿੰਦੇ ਵੀ ਸੰਤ ਜੀ ਬੈਠੇ, ਮਹਾਰਾਜ ਜੀ, ਬਾਬਾ ਜੀ ਕਥਾ ਕਰਦੇ ਹੈ। ਸਭ ਕੁਛ ਮਹਾਰਾਜ ਜੀ ਆਪ ਹੀ ਆਪ ਕਰਦੇ ਹੈ। ਕਥਾ ਵੀ ਮਹਾਰਾਜ ਜੀ ਆਪ ਕਰਦੇ, ਗੁਰਬਾਣੀ ਦੀ ਜਿਹੜੀ ਵਿਆਖਿਆ ਕਰਦੇ ਆ ਸਟੀਕ, ਸਾਰੇ ਕੁਝ ਮਹਾਰਾਜ ਜੀ ਨੇ ਆਪ ਕਰਿਆ ਵਾ, ਆਪ ਸਮਝਾਇਆ ਕਥਾ ਕਰਕੇ ਵੀ ਭਾਈ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਇਹ ਪੂਰਨ ਜੋਤ ਜਗੈ ਘਟ ਮੈਂ। ਜਿਹੜਾ ਵੀ ਗੁਰਬਾਣੀ ਨਾਲ ਜੁੜ ਗਿਆ, ਗੁਰਬਾਣੀ ਨੇ ਸਿੱਧਾ ਅਕਾਲ ਪੁਰਖ ਨਾਲ ਜੋੜ ਲਿਆ ਆਪਣੇ ਪਿਤਾ ਨਾਲ।
ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਇਹ ਪੂਰਨ ਸਤਿਗੁਰੂ, ਪੂਰਨ ਗੁਰੂ ਨਾਨਕ ਪਾਤਸ਼ਾਹ ਜੀ ਆਪੇ ਆਪ ਬੈਠੇ ਨੇ। ਦਸ਼ਮੇਸ਼ ਪਿਤਾ ਜੀ ਕਹਿ ਲੋ, ਜੰਗੀ ਤੋਂ ਮਹਾਰਾਜ ਜੀ ਦਸ਼ਮੇਸ਼ ਪਿਤਾ ਹੈਗਾ, ਸ਼ਾਂਤਮਈ ਗੁਰੂ ਨਾਨਕ ਪਾਤਸ਼ਾਹ ਜੀ। ਇਬ ਤੋਂ ਮਹਾਰਾਜ ਜੀ ਨੇ ਕਹਿ ਦਿਆ, ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਨੇ, ਨਾ ਮੈਂ ਆਪ ਲੜੂੰ ਨਾ ਫੌਜ ਲੜਾਊਂ, ਪਰ ਬੀਨ ਬਾਂਧ ਮੰਗਾਊਂ। ਵੀ ਮੈਂ ਆਪ ਨਹੀਂ ਲੜਨਾ, ਖਾਲਸੇ ਨੂੰ ਸੁੱਖ ਦੇਣਾ। ਖਾਲਸੇ ਨੇ ਮੇਰੇ ਨੇ ਬੜੀਆਂ ਘਾਲਾਂ ਘਾਲੀਆਂ, ਬੜੇ ਝੱਲਣਾ ਝੱਲੇ ਹੈ, ਬੜੇ ਦੁੱਖ ਵੀ ਸੰਕਟ ਸਾਰੇ ਝੱਲੇ ਹੈ। ਇਹ ਮੈਂ ਖਾਲਸੇ ਨੂੰ ਪਾਤਸ਼ਾਹ ਬਣਾਉਣਾ। ਪਾਤਸ਼ਾਹ ਦਾ ਰੂਪ ਦਿੱਤਾ ਮਹਾਰਾਜ ਜੀ ਨੇ ਵੀ ਇਬ ਸਿਮਰਨ ਹਰ ਭਜਨ, ਇਹ ਦੋਏ ਅਕਾਲ ਪੁਰਖ ਜੀ ਪਿਤਾ ਜੀ ਨੇ ਕਹਿ ਕੇ ਭੇਜਿਆ ਵੀ ਭਾਈ, ਇਬ ਤੈਨੂੰ ਆਪ ਨਹੀਂ ਸੰਕਟ ਝੱਲਣਾ ਪਊਗਾ, ਲੜਨਾ ਨਹੀਂ ਪਊਗਾ। ਇਹ ਤੁਸੀਂ ਸਿਮਰਨ ਕਰੋ, ਭਜਨ ਕਰੋ, ਬਸ ਧਰਤੀ ਮਾਤਾ ਦਾ ਇਸਕਾ ਭਾਰ ਹੌਲਾ ਕਰਨਾ। ਜਹਾਂ ਸਿਮਰਨ ਚੱਲਦਾ, ਭਜਨ ਚੱਲਦਾ ਨਾ ਜੀ, ਉਹ ਧਰਤੀ ਮਾਤਾ ਦਾ ਭਾਰ ਹੌਲਾ ਹੁੰਦਾ। ਇਸ ਜਗਤ ਪਰ ਬਹੁਤ ਪਾਪ ਹੋ ਰਹੇ ਹੈ, ਬਹੁਤ ਬੁਰਾ ਹਾਲ ਹੋ ਰਿਹਾ। ਕੋਈ ਕਾਮੀ ਹੈ, ਕੋਈ ਕ੍ਰੋਧੀ ਹੈ, ਕੋਈ ਲਾਲਚੀ ਹੈ, ਕੋਈ ਲੋਭੀ ਹੈ, ਵੱਢ ਕੱਟ ਰਹੇ ਹੈ।
ਅੱਛਾ ਜੀ ਬਾਬਾ ਜੀ, ਜਿਸ ਤਰ੍ਹਾਂ ਬਹੁਤ ਲੋਕ ਕਹਿੰਦੇ ਜੀ ਪੰਥ ਵਾਸਤਾ ਵੀ ਸਮਾਂ ਮਾੜਾ ਆ ਗਿਆ, ਪੰਥ ਥੋੜਾ ਰਹਿ ਗਿਆ, ਵਿਰਲੇ, इसके बारे में आपके विचार?
ਨਹੀਂ, ਨਹੀਂ, ਪੰਥ ਨੂੰ ਕੋਈ ਖਤਰਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਵੀ ਪੰਥ ਨੂੰ ਕੋਈ ਖਤਰਾ ਨਹੀਂ, ਪੰਥ ਦੇ ਨਾਲ ਪਰਮੇਸ਼ਰ ਜੀ ਆਪ ਨੇ।
ਰਾਖਾ ਏਕ ਹਮਾਰਾ।
ਅਕਾਲ ਪੁਰਖ ਜੀ ਆਪ ਨੇ। ਪੰਥ, ਅਸੀਂ ਅਕਾਲ ਦੇ ਪੁੱਤਰ ਹੈ, ਸਾਨੂੰ ਅਕਾਲ ਦਾ ਕਾਹਦਾ ਡਰ ਹੈ? ਪੰਥ ਨੂੰ ਕਾਹਦਾ ਡਰ ਹੈ? ਪੰਥ ਨੂੰ ਕੋਈ ਡਰ ਨਹੀਂ ਹੈ, ਪੰਥ ਚੜ੍ਹਦੀ ਕਲਾ ਦੇ ਵਿੱਚ ਹੈ, ਐਸੀ ਬਾਤ ਨਹੀਂ ਹੈ। ਇਹ ਤੇ ਜਿਹੜੇ ਕੱਚੇ ਪਿੱਲੇ ਹੈ, ਜਿਹੜੇ ਮਰਨੇ ਤੇ ਡਰਾਂ, ਉਹ ਬਾਤ ਪ੍ਰਕਾਸ਼ ਕਰਦੇ ਨੇ ਜੀ ਪੰਥ ਨੂੰ ਖਤਰਾ ਹੋ ਗਿਆ, ਇਹ ਕਮੇਟੀ ਵਾਲਿਆਂ ਕੀ ਆਪਸ ਵਿੱਚ ਫੁੱਟ ਪੈਗੀ।
ਫੁੱਟ ਪੈ ਗਈ ਨਾ, ਇਹ ਡਰਦੇ ਆ ਕਿ ਵੀ ਪੰਥ ਕਾ ਬੁਰਾ ਹਾਲ ਕਰ ਦਿਆ, ਅਕਾਲੀ ਦਲ ਦਾ ਢਹਿੰਦਾ ਜਾ ਰਿਹਾ, ਢਹਿੰਦੀ ਕਲਾ ਦੇ ਵਿੱਚ ਆ ਰਿਹਾ। ਇਹ ਸਾਰੇ ਪੰਜ ਚਾਰ ਬੰਦੇ ਆ ਜਿਹੜੇ ਬੋਹਰੀ ਆ, ਲੋਭੀ ਲਾਲਚੀ ਨੇ ਗੱਦੀਆਂ ਦੇ। ਗੱਦੀ ਤਾਂ ਗੁਰੂ ਗ੍ਰੰਥ ਸਾਹਿਬ ਹੈ, ਗੱਦੀ ਨਹੀਂ ਕਿਸੇ ਨੂੰ ਮਿਲਦੀ। ਇਹ ਤਾਂ ਥੋੜ੍ਹਾ ਜਿਹਾ ਬਣਾ ਲਈ ਤਾਂ ਸਰਪੰਚ ਬਣਾ ਲਈ ਦਾ ਪਿੰਡ ਦਾ। ਇਸ ਤਰ੍ਹਾਂ ਮਹਾਰਾਜ ਨੇ ਜਥੇਦਾਰੀਆਂ ਦਈਆਂ ਵੀ ਭਾਈ ਤੂੰ ਇਹਦਾ ਦਰਬਾਰ ਦਾ ਕੰਮ ਸਾਂਭ, ਇਹ ਦਰਬਾਰ ਨੂੰ ਚਲਾਉਣਾ ਹੁਕਮ ਗੁਰੂ ਦਾ। ਆਪਣੇ ਆਪ ਜਥੇਦਾਰ ਨਹੀਂ ਚਲਾ ਸਕਦਾ ਗੱਦੀ ਨੂੰ, ਗੁਰੂ ਦੇ ਹੁਕਮ ਨਾਲ ਚੱਲੂਗੀ। ਹਾਂ, ਜੋ ਗੁਰੂ ਕਹਿਣਗੇ ਸੋਈ ਭਲ ਮਾਨੋ, ਜੋ ਗੁਰੂ ਜੀ ਕਹਿਣਗੇ।
ਨੇ ਜਿਸ ਤਰ੍ਹਾਂ ਕਹਾ ਥਾ ਜੀ ਵੀ ਮੈਂ ਹਵਾ ਹੀ ਐਸੀ ਚਲਾ ਦੂੰਗਾ, ਜਿਹਨੂੰ ਜਾਕਾ ਹਵਾ ਲਗੇਗੀ, ਉਹ ਖਾਲਸਾ ਬਣਦਾ ਜਾਏਗਾ। आपकी भी उम्र जी 70-80, 70 साल होनी बाबा जी आपकी उम्र?
ਆਹੋ, ਆਹੋ, ਉੱਪਰ ਹੀ ਟੱਪ ਗਈ ਸਾਲ 2 ਸਾਲ।
ਉੱਪਰ ਟੱਪ ਗਈ ਜੀ आपकी भी उम्र भी।
ਹਾਂ ਜੀ।
आपने ਜੋ ਸਮਾਂ ਦੇਖਿਆ ਜੀ, ਪਿਛਲੇ ਸਮੇਂ ਤੇ ਲੇਕਰ ਇਬ ਤੱਕ ਬਦਲਾਵ ਆਇਆ ਜੀ ਕੁਛ, ਜਿਸ ਤਰ੍ਹਾਂ
ਬਹੁਤ ਪੂਰਾ, ਪੂਰਾ ਬਦਲਾਵ ਆ ਗਿਆ ਆਪਣੇ ਪਰ ਤੋਂ ਜੀ, ਪੂਰਾ ਬਦਲਾਵ ਆ ਗਿਆ। ਆਪਣੇ ਨੂੰ ਤਾਂ ਕੋਈ ਫਿਕਰ ਹੀ ਨਹੀਂ ਰਿਹਾ ਕਿਸੇ ਤਰੀਕੇ ਦਾ ਵੀ। ਕਿਉਂ ਨਹੀਂ ਫਿਕਰ ਰਿਹਾ? ਜਦ ਗੁਰੂ ਜੀ ਨਾਲ ਜੁੜ ਗਏ, ਗੁਰੂ ਜੀ ਤਾਂ ਆਪੇ ਆਪ ਨੇ ਮਿੱਟੀ ਨੂੰ ਤਾਂ ਉਹੀ ਚੱਕੀ ਫਿਰਦਾ, ਸਾਨੂੰ ਕਾਹਦਾ ਖਤਰਾ ਰਹਿ ਗਿਆ? ਇਹ ਮਿੱਟੀ ਸੇਵਕ ਬਣਦਾ ਮਹਾਰਾਜ ਜੀ, ਜਿਹੜਾ ਹੁਕਮ ਮੰਨੇਗਾ ਸੇਵਕ ਦਾ, ਆਪ ਲਾਓ, ਆਪ ਮਾਂ ਬਾਪ ਦੇ ਅੱਗੇ ਚੱਲ ਰਹੇ ਹੈ। ਮਾਂ ਬਾਪ ਦੀ ਆਗਿਆ ਦੇ ਵਿੱਚ रहेਂਗੇ, ਉਹੀ ਹੈ ਪਰਮਾਤਮਾ। ਮਾਤਾ ਪਿਤਾ ਹੀ ਪਰਮੇਸ਼ਰ ਹੈ, ਮਾਤਾ ਗੁਰਦੇਵ, ਪਿਤਾ ਗੁਰਦੇਵ, ਤੀਜਾ ਸੁਆਮੀ ਪਰਮੇਸ਼ਰ। ਹਾਂਜੀ, ਇਹਨਾਂ ਦੀ ਆਗਿਆ ਵਿੱਚ ਚੱਲਾਂਗੇ, ਇਹਨਾਂ ਦੀ ਸੇਵਾ ਕਰਾਂਗੇ, ਕਿਉਂ ਉਹਨਾਂ ਨੇ ਪਰਵਰਿਸ਼ ਸਾਡੀ ਕਰੀ ਹੈ। ਨਾਲ ਦੀ ਨਾਲ ਉਹ ਹੀ ਸਰੂਪ ਆ ਜਾਊਗਾ, ਜਿਹੜੇ ਭਜਨ ਕਰਾਂਗੇ ਨਾ, ਸਿਮਰਨ ਕਰਾਂਗੇ, ਉਹ ਵੀ ਸਰੂਪ ਮਾਤਾ ਪਿਤਾ ਵਾਲਾ ਹੀ ਸਰੂਪ ਆ ਜਾਊਗਾ। ਇੱਧਰ ਸੱਚੇ ਪਿਤਾ ਆ ਗਏ, ਗੁਰੂ ਗੋਬਿੰਦ ਸਿੰਘ ਪਿਤਾ ਜੀ, ਮਾਤਾ ਸਾਹਿਬ ਕੌਰ ਜੀ। ਯਾਨੀ ਕਿ ਸਾਹਿਬ ਕੌਰ ਤੋਂ ਇਹਨਾਂ ਨੇ ਲੋਕਾਂ ਨੇ ਕਹਿਣੇ ਕਾ ਉਸ ਤਰ੍ਹਾਂ ਬਣਾ ਲਿਆ, ਪੁੱਠੀ ਪੰਗਾ ਬਣਾ ਲਿਆ। ਮਾਤਾ ਨੇ ਸਾਰੀ ਉਮਰ ਜਤੀ ਰਹਿ ਕੇ ਮਹਾਰਾਜ ਜੀ ਟਾਈਮ ਕੱਟ ਕੇ ਦਿਖਾਵਾ ਤੇ ਕੋਈ ਕੌਰ ਬਣ ਗਏ ਜੀ। ਮਾਤਾ ਜੀ ਤਾਂ ਸਾਹਿਬ ਦੇਵਾਂ ਦੇਵਤਿਆਂ ਵਿੱਚ ਹੀ ਸ਼ਾਮਲ ਹੈ। ਮਾਤਾ ਜੀ ਨੂੰ ਕੋਈ ਕੌਰ ਕਹੂਗਾ, ਆਪਣੇ ਉੱਪਰ ਤੇ ਘਾਟ ਆਊਗੀ। ਬਾਬਾ ਸੰਤਾ ਸਿੰਘ ਨੇ ਸਾਨੂੰ ਦੱਸਿਆ ਵੀ ਭਾਈ ਇਹ ਦੇਵਤਾ ਹੀ ਹੈ, ਇਹ ਕੌਰਾਂ ਮਾ ਨਹੀਂ ਰਲ ਸਕਦੀ। ਹਾਂ, ਸਿੰਘ ਸਜ ਗਏ ਤੇ ਸਿੰਘ ਤਾਂ ਪਹਿਲੀ ਸ਼ੇਰ ਹੈ।
ਗਿਆਨੀ ਜੈਲ ਸਿੰਘ ਜੀ ਕੇ ਵਿਚਾਰਾਂ में भी ਆਪਾਂ ਨੇ ਸੁਣਿਆ ਕਿ ਮਾਤਾ ਜੀ का जो पुरातन नाम भी ਮਾਤਾ ਸਾਹਿਬ ਦੇਵਾ।
ਸਾਹਿਬ ਦੇਵਾ, ਉਹੀ ਰਹੂਗਾ।
ਹਾਂਜੀ।
ਉਹੀ ਰਹੂਗਾ, ਕਿਉਂ ਰਹੂਗਾ ਉਹੀ?
ਹਾਂਜੀ।
ਉਹ ਦੇਵਤਿਆਂ ਦਾ ਸ਼ਾਮਲ ਹੈ। ਇਹ ਤਾਂ ਗ੍ਰਹਿਸਤੀ ਜੀਵਨਾਂ ਨੇ ਕੌਰ ਦਿਆ ਮਹਾਰਾਜ ਜੀ ਨੇ। ਜਿਹਨੇ ਸਿੰਘ ਸਿੱਖੀ ਧਾਰਨ ਕਰੀ, ਉਹਨੂੰ ਕੌਰ ਬਣਾਇਆ। ਮਾਤਾ ਸਾਹਿਬ ਦੇਵਾਂ ਦੇ ਸਾਡੇ ਜੱਟੀ ਮਾਤਾ ਹੈ, ਅਸੀਂ ਉਹਨੂੰ ਦੇਵਾਂ ਕਰਕੇ ਹੀ ਮੰਨਦੇ ਹਾਂ, ਦੇਵਤਾਵਾਂ ਹੀ ਮੰਨਦੇ ਹਾਂ।
ਹੋਰ ਬਾਬਾ ਜੀ, ਕੋਈ ਉਪਦੇਸ਼ ਆਪ ਸੰਗਤ ਨੂੰ, ਪੰਥ ਨੂੰ ਕੋਈ ਮੈਸੇਜ, ਸੁਨੇਹਾ ਜੀ?
ਨਹੀਂ, ਪੰਥ ਕਾ ਸੁਨੇਹਾ ਭਾਈ, ਸ਼ਾਂਤ ਰਹੋ, ਭਟਕਣੇ ਦੀ ਕੋਈ ਲੋੜ ਨਹੀਂ। ਜਿਤਨਾ ਇਹ ਜੰਗ ਯੁੱਧ ਲੱਗ ਰਹੀ ਹੈ, ਮਹਾਰਾਜ ਜੀ ਅਕਾਲ ਪੁਰਖ ਪਰ ਵਿਸ਼ਵਾਸ ਰੱਖੋ, ਜੋ ਉਹਨੇ ਕਰਾਉਣਾ ਉਹੀ ਹੋਣਾ। ਸਿਮਰਨ ਭਜਨ ਇਹ ਚੱਲਦਾ ਰਹਿਣਾ ਚਾਹੀਦਾ ਖਾਲਸੇ ਦਾ। ਬਸ ਸਿਮਰਨ ਭਜਨ ਤੇ ਦੂਰ ਨਾ ਜਾਓ। ਬਸ ਇਹ ਚੀਜ਼ ਮਹਾਰਾਜ ਜੀ ਨੇ ਮੁੱਖ ਰੱਖੀ ਹੈ ਵੀ ਭਾਈ ਤੁਹਾਨੂੰ ਤਾਂ ਆਰਡਰ ਹੈ, ਸੇਵਾ ਸਿਮਰਨ ਕਰੋ, ਦਰਬਾਰਾਂ ਦੇ ਸੇਵਾ ਸਾਂਭੋ, ਦਰਬਾਰਾਂ ਦੀ ਉਹ ਸੇਵਾ ਮਿਲ ਕੇ ਕਰੋ, ਜੁੜ ਕੇ ਕਰੋ ਖਾਲਸਾ ਪੰਥ। ਇਹ ਜੇ ਦਰਬਾਰਾਂ ਦੀ ਸੇਵਾ ਰੁਲ ਰਹੀ ਹੈ, ਉਹ ਬੇਅਦਬੀ ਤਾਂ ਹੀ ਹੋ ਰਹੀ ਹੈ। ਦਰਬਾਰਾਂ ਦੀ ਸੇਵਾ, ਗੁਰੂ ਗ੍ਰੰਥ ਸਾਹਿਬ ਜੀ ਦਾ ਕਹਿਣਾ ਮੰਨਦਾ ਨਹੀਂ ਕੋਈ। ਇਹਨੂੰ ਕੌਣ ਹੈ ਕਹਿਣੇ ਕਾ ਬੇਅਦਬੀ ਕਰਨੇ ਵਾਲਾ? ਸਾਹਿਬ ਨੂੰ ਕੌਣ ਹੈ ਬੇਅਦਬੀ ਕਰਨੇ ਵਾਲਾ? ਆਪ ਦੀ ਘਾਟ ਆਈ ਹੈ, ਮਹਾਰਾਜ ਜੀ ਕਹਿੰਦੇ ਜੁੱਤੀਆਂ ਤੋਂ ਥਾੜਾ ਵੱਜੂਗੀ। ਜਦ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਤੱਤੀ ਵਾ ਲੱਗੀ ਨਾ, ਜੁੱਤੀਆਂ ਥੋੜਾ ਵੱਜੇਗੀ ਸੇਵਕਾਂ ਕਾ। ਕਿਉਂ ਵੱਜੇਗੀ? ਸੇਵਕ ਸੇਵਾ ਨਹੀਂ ਕਰਦੇ, ਸੇਵਾ ਤੇ ਭੱਜ ਰਹੇ ਹੈ, ਸੇਵਾ ਨਹੀਂ ਕਰਦੇ ਹੈ ਸੇਵਕ। ਗ੍ਰੰਥੀ ਸਿੰਘ ਨੂੰ ਲਾ ਲੈ, ਉਹ ਲਾਲਚੀ ਦੇ ਵਿੱਚ ਆਪਣੇ ਠੋੜ ਠੋੜ ਪਾਠ ਕਰਦਾ ਫਿਰਦਾ, ਉਹ ਗੁਰੂ ਕੀ ਸੇਵਾ ਕੌਣ ਸਾਂਭੇਗਾ? ਬਿਲਕੁਲ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਪੰਜ ਆਦਮੀ ਤਾਂ ਜ਼ਰੂਰ ਚਾਹੀਦੇ, ਪੰਜ ਸਿੰਘ ਸਾਹਿਬਾਨ ਗੁਰੂ ਦੀ ਪਿਆਰ ਪ੍ਰਚਾਰ ਸੇਵਾ ਕਰਨੇ ਵਾਲੇ ਜ਼ਰੂਰ ਚਾਹੀਦੇ ਹੈ। ਜੇ ਪੰਜ ਨਹੀਂ ਤੇ ਮਹਾਰਾਜ ਜੀ ਕੀ ਕਿਰਪਾ ਤੇ ਕਹਿਣੇ ਕਾ ਭਾਈ ਆਪਣਾ ਉਪਦੇਸ਼ ਗੁਰੂ ਦਾ ਜੁੜਿਆ ਹੁਆ ਹੋਣਾ ਚਾਹੀਦਾ ਪੂਰਨ, ਤੇ 1.25 ਲੱਖ ਵੀ ਕਾਰਜ ਕਰ ਰਹੇ ਹੈ।
ਸੁਮੱਤ ਦੇਹੀਂ ਜੀ। ਚੜ੍ਹਦੀ ਕਲਾ ਜੀ।
ਹਾਂ।
ਬਹੁਤ ਧੰਨਵਾਦ ਬਾਬਾ ਜੀ। ਔਰ ਆਪਣਾ ਸਥਾਨ ਹੈ ਜੀ ਜਿਹੜਾ ਉਹ ਨਵਾਂ ਗਾਉਂ।
ਨਵਾਂ ਗਾਉਂ।
ਅੰਬਾਲਾ ਬਰਵਾਲਾ ਰੋਡ ਕੇ ਉੱਪਰ ਹੈ ਜੀ।
ਹਾਂ ਜੀ, ਜ਼ਿਲ੍ਹਾ ਪੰਚਕੂਲਾ।
ਜ਼ਿਲ੍ਹਾ ਪੰਚਕੂਲਾ ਪੜ ਜਾ ਜੀ। ਹਾਂ ਜੀ।
ਹਾਂ ਜੀ, ਹਾਂ ਜੀ।
ਬੁੱਢਾ ਦਲ ਕੀ ਛਾਉਣੀ ਹੈ।
ਹਾਂ ਜੀ।
ਸੰਗਤਾਂ ਨੂੰ ਵੀ ਬੇਨਤੀ ਹੈ ਕਿ ਆਂਦੇ ਜਾਂਦੇ ਜਰੂਰ ਬਾਬਾ ਜੀ ਕੇ ਦਰਸ਼ਨ ਕਰੋ।
ਹਾਂ।
ਯਹਾਂ ਸੀ ਬਾਬਾ ਜੀ, ਆਪਾਂ ਜਿਤਨੀ ਵਾਰੀ ਵੀ ਆਵਾਂ, ਆਪਾਂ ਨੂੰ ਮਹਿਸੂਸ ਹੋਵਾ ਕਿ ਵਾਕਈ ਯਹਾਂ ਸਕਾਰਾਤਮਕ ਊਰਜਾ ਕੋਈ ਸ਼ਹੀਦਾਂ ਸਿੰਘਾਂ ਕਾ ਪਹਿਰਾ ਹੈ ਜੀ।
ਪੂਰਾ।
आपके दर्शन करके बाबा जी हम भी निहाल ਹੋ ਜਾ ਜੀ।
ਚੜ੍ਹਦੀ ਕਲਾ ਮਹਾਰਾਜ।
ਕਿਰਪਾ ਮਹਾਰਾਜ ਜੀ। ਠੀਕ ਹੈ ਬਾਬਾ ਜੀ।